ਵਾਹਿਗੁਰੂ ਸਾਹਿਬ ਜੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਹਉ ਆਇਆ ਦੂਰੋਂ ਚੱਲ ਕੈ, ਮੈਂ ਤੱਕੀ ਤਉ ਸ਼ਰਨਾਏ ਜੀਉ। ਮੈਂ ਆਸਾ ਰਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਮੈਂ ਆਸਾ ਰਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਇਤ ਮਾਰਗ ਚੱਲੇ ਭਾਈਅੜੇ, ਗੁਰ ਕਹੈ ਸੋ ਕਾਰ ਕਮਾਏ ਜੀਉ। ਤਿਆਗੇ ਮਨ ਕੀ ਮਤੜੀ, ਵਿਸਾਰੇ ਦੂਜਾ ਭਾਉ ਜੀਉ। ਤਿਆਗੇ ਮਨ ਕੀ ਮਤੜੀ, ਵਿਸਾਰੇ ਦੂਜਾ ਭਾਉ ਜੀਉ। ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤਿੰਨਾਂ ਦੀ ਪਾਵਨ ਪਵਿੱਤਰ ਅੰਮ੍ਰਿਤਮਈ ਗੋਦ ਦੇ ਅੰਦਰ ਜੁੜ ਮਿਲ ਬੈਠੇ ਅਤ ਸਤਿਕਾਰਯੋਗ ਸਤਸੰਗੀ ਜਨੋ, ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਮਹਿਰਾਮਤ ਦੇ ਸਦਕਾ ਆਪਾਂ ਸਾਰੇ ਹੀ ਰਲ ਮਿਲ ਸਤਿਗੁਰੂ ਜੀ ਦੇ ਪਾਵਨ ਚਰਨਾਂ ਦੇ ਨਾਲ ਜੁੜਨ ਦਾ ਯਤਨ ਕਰ ਰਹੇ ਹਾਂ। ਪਾਵਨ ਬਚਨਾਂ ਨੂੰ ਆਪਾਂ ਹਰ ਰੋਜ਼ ਵਿਚਾਰਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਅਸੀਂ ਵੀ ਸਤਿਗੁਰੂ ਜੀ ਦੇ ਪਾਵਨ ਬਚਨਾਂ ਨੂੰ ਅਸੀਂ ਜ਼ਿੰਦਗੀ ਦਾ ਆਧਾਰ ਬਣਾ ਲਈਏ। ਸੋ ਆਓ ਕੋਸ਼ਿਸ਼ ਕਰਦੇ ਹਾਂ ਸਤਿਗੁਰੂ ਜੀ ਦੇ ਹਰ ਰੋਜ਼ ਵਾਂਗੂ ਆਪਾਂ ਮੱਤ ਨੂੰ ਸਮੱਤ ਨੂੰ ਵਿਚਾਰਨ ਦਾ ਯਤਨ ਕਰੀਏ। ਕੋਸ਼ਿਸ਼ ਕਰੋ ਸਾਡੀ ਜ਼ਿੰਦਗੀ ਦਾ ਕਿਤੇ ਸਤਿਗੁਰ ਦੇ ਬਚਨ ਆਧਾਰ ਬਣ ਜਾਣ, ਭਾਵ ਕਿ ਮਨ ਵਿੱਚ ਕੋਈ ਚਿਣਗ ਜਾਗ ਪਵੇ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਾਰੇ ਰਲ ਮਿਲ ਗੁਰਦਰਬਾਰ ਦੀ ਮਰਿਆਦਾ ਨਿਭਾ ਲਓ। ਲਵਾਓ ਭਾਈ ਹਾਜ਼ਰੀ, ਕੋਈ ਵੀ ਰਸਨਾ ਫਤਿਹ ਤੋਂ ਵਾਂਝੀ ਨਾ ਰਹਿ ਜਾਵੇ। ਇੱਕ ਵਾਰ ਕਹਿਣ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਦੇ ਪਾਵਨ ਬੋਲ ਆਪਾਂ ਪੜ੍ਹ ਰਹੇ ਸਾਂ। ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ ਵੀ ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਣਾਇ ਜੀਉ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਕਹਿੰਦੇ ਮੈਂ ਬੜਾ ਦੂਰੋਂ ਚੱਲ ਕੇ ਆਇਆ, ਮੈਂ ਬਹੁਤ ਦੂਰੋਂ ਚੱਲ ਕੇ ਆਇਆ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਣਾਏ ਜੀਉ। ਤੱਕੀ ਦਾ ਭਾਵ ਇਹ ਹੈ ਵੀ ਮੈਂ ਤੇਰੀ ਓਟ ਦਾ ਸਹਾਰਾ ਲਿਆ, ਮੈਂ ਤੱਕੀ ਤਉ ਸ਼ਰਣਾਏ ਜੀਉ। ਹੁਣ ਇੱਥੇ ਦੂਰੋਂ ਚੱਲ ਕੇ ਆਉਣ ਦਾ ਮਤਲਬ ਇਹ ਨਹੀਂ ਹੈ ਵੀ ਮੈਂ ਦੂਜੇ ਪਿੰਡੋਂ ਚੱਲ ਕੇ ਆਇਆ ਜਾਂ ਮੇਰਾ ਘਰ ਫਿਰਨੀ ਤੇ ਮੈਂ ਉੱਥੋਂ ਚੱਲ ਕੇ ਆਇਆ। ਕਹਿਣ ਦਾ ਭਾਵ ਇਹ ਹੈ ਵੀ ਮੈਂ ਬਹੁਤ ਦੂਰੋਂ, ਭਾਵ ਲੰਬਾ ਸਫ਼ਰ ਤੈਅ ਕੀਤਾ ਹੈ। ਤੇ ਸਫ਼ਰ ਜ਼ਰੂਰੀ ਨਹੀਂ ਵੀ ਸਾਡੇ ਤਨ ਦਾ ਹੋਵੇ, ਸਾਡੇ ਮਨ ਦਾ ਵੀ ਸਫ਼ਰ ਬੜਾ ਲੰਬਾ ਹੈ। ਹਉ ਆਇਆ ਦੂਰੋਂ ਚੱਲ ਕੇ, ਭਾਵ ਕਿ ਮੈਂ ਬੜੇ ਥਾਵਾਂ ਤੋਂ ਡਿੱਗ ਢਹਿ ਕੇ ਤੇਰੇ ਤੱਕ ਪਹੁੰਚਿਆ। ਜਿਵੇਂ ਆਪਾਂ ਪਾਵਨ ਬੋਲ ਗੁਰਬਾਣੀ ਦੇ ਪੜ੍ਹਦੇ ਆ ਨਾ, ਡਿੱਠੇ ਸਭੇ ਥਾਮ ਨਹੀਂ ਤੁਧ ਜਿਹਾ, ਵੀ ਮੈਂ ਅਨੇਕਾਂ ਥਾਂ ਵੇਖੇ, ਤੇਰੇ ਵਰਗਾ ਕੋਈ ਨਹੀਂ। ਦੇਖਣ ਦਾ ਭਾਵ ਹੈ ਵੀ ਮੈਂ ਬੜੇ ਘੁੰਮ ਲਏ, ਬਹੁਤ ਦੂਰ ਦੂਰ ਤੱਕ ਨਿਗਾਹ ਮਾਰ ਲਈ, ਬੜਿਆਂ ਨਾਲ ਜੁੜ ਕੇ ਵੇਖ ਲਿਆ। ਡਿੱਠੇ ਸਭੇ ਥਾਮ ਨਹੀਂ ਤੁਧ ਜਿਹਾ। ਜਾਂ ਪਾਵਨ ਬੋਲ ਇਹ ਵੀ ਆਪਾਂ ਗੁਰਬਾਣੀ ਵਿੱਚ ਪੜ੍ਹਦੇ ਹਾਂ, ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ। ਸਾਰਾ ਜਗਤ ਮੈਂ ਘੁੰਮ ਕੇ ਵੇਖ ਲਿਆ। ਘੁੰਮਣ ਦਾ ਮਤਲਬ ਇਹ ਨਹੀਂ ਹੈ ਵੀ ਮੈਂ ਵੀਜ਼ਾ ਲਵਾ ਕੇ ਸਾਰੇ ਕੰਟਰੀਆਂ 'ਚ ਜਾ ਆਇਆ। ਕਹਿਣ ਦਾ ਭਾਵ ਹੈ ਵੀ ਮੈਂ ਸਾਰੇ ਪਰਖ ਕੇ ਵੇਖ ਲਏ ਆ, ਹਰ ਇੱਕੋ ਦਾਤਾ। ਕਿਉਂਕਿ ਕਰਨ ਕਰਾਉਣ ਵਾਲਾ ਇੱਕੋ ਹੀ ਹੈ, ਸਭਨਾ ਜੀਆਂ ਕਾ ਇੱਕ ਦਾਤਾ ਹੈ।
ਕਹਿੰਦੇ ਮੈਂ ਸਾਰੀ ਦੁਨੀਆ ਨੂੰ ਵੇਖ ਲਿਆ, ਭਾਵ ਕਿ ਹਰੇਕ ਨੂੰ ਵਰਤ ਕੇ ਪਰਖ ਕੇ ਵੇਖ ਲਿਆ, ਪਰ ਤੇਰੇ ਵਰਗਾ ਮਾਲਕਾ ਕੋਈ ਵੀ ਨਹੀਂ ਹੈ। ਰਹਿਓ ਸੰਤ ਹਉ ਟੋਲ ਸਾਧ ਬਹੁ ਤੇਰੇ ਡਿਠੇ, ਬੜੇ ਮੈਂ ਟੋਲ ਕੇ ਵੇਖ ਲਏ। ਭੱਟ ਸਾਹਿਬਾਨ ਜਦੋਂ ਗੁਰੂ ਨਾਨਕ ਦਰ ਤੇ ਪਹੁੰਚਦੇ ਆ ਨਾ, ਤਾਂ ਉਹ ਇਹ ਗੱਲ ਲਿਖਦੇ ਆ ਆਪਣੇ ਹੱਥੀਂ, ਕਹਿੰਦੇ ਵੀ ਅਸੀਂ ਬੜੀਆਂ ਥਾਵਾਂ ਤੇ ਭਟਕੇ, ਰਹਿਓ ਸੰਤ ਹਉ ਟੋਲ ਸਾਧ ਬਹੁ ਤੇਰੇ ਡਿਠੇ, ਸੰਨਿਆਸੀ ਤਪੱਸੀ ਮੁਖੋਂ ਇਹ ਪੰਡਿਤ ਮਿੱਠੇ। ਸੰਨਿਆਸੀ ਦੇਖ ਲਏ, ਤਪੱਸੀ ਵੇਖ ਲਏ, ਪੰਡਿਤ ਵੇਖ ਲਏ, ਭਾਵ ਕਿ ਦਰ ਕੋਈ ਛੱਡੇ ਨਹੀਂ, ਅਖੀਰ ਵਿੱਚ ਗੁਰੂ ਨਾਨਕ ਦਰ ਤੇ ਪਹੁੰਚੇ ਆ। ਇਹ ਭਾਵ ਕਹਿਣ ਦਾ ਵੀ ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਣਾਏ ਜੀਉ, ਮੈਂ ਬੜੇ ਸਫ਼ਰ ਤੈਅ ਕਰ ਲਏ। ਹਾਲਾਂਕਿ ਰਿਹਾ ਮੈਂ ਪਿੰਡ ਦੇ ਵਿੱਚ ਹੀ ਰਿਹਾ, ਇੱਥੇ ਹੀ ਆ, ਪਰ ਅੱਜ ਮਾਲਕਾ ਪਤਾ ਲੱਗਿਆ ਵੀ ਤੇਰੇ ਦਰ ਵਰਗਾ ਦਰ ਕੋਈ ਨਹੀਂ। ਹੁਣ ਇਸ ਚੀਜ਼ ਦਾ ਅਹਿਸਾਸ ਹੋਣਾ ਕਿਵੇਂ, ਇਸ ਗੱਲ ਨੂੰ ਸਮਝਿਓ। ਜਿਹੜੀ ਸਾਡੀ ਭਟਕਣਾ ਹੈ ਨਾ ਜ਼ਿੰਦਗੀ ਦੀ, ਸਾਨੂੰ ਉਹ ਮਾਲਕ ਦੀ ਸ਼ਰਨ ਲੈਣ ਨਹੀਂ ਦਿੰਦੀ। ਸਾਡੀ ਜ਼ਿੰਦਗੀ ਦੇ ਅੰਦਰ ਪਈ ਭਟਕਣਾ ਸਾਨੂੰ ਮਾਲਕ ਦੇ ਦਰ ਤੇ ਟਿਕਣ ਨਹੀਂ ਦਿੰਦੀ। ਇਹ ਨਹੀਂ ਵੀ ਅਸੀਂ ਕਦੇ ਆਏ ਹੀ ਨਹੀਂ ਦਰ ਤੇ, ਆਉਂਦੇ ਹਾਂ ਅਸੀਂ ਮਾਲਕ ਦੇ ਦਰ ਤੇ, ਗੁਰੂ ਨਾਲ ਜੁੜਦੇ ਵੀ ਹਾਂ, ਬਾਣੀ ਅਸੀਂ ਹਰ ਰੋਜ਼ ਹੀ ਪੜ੍ਹਦੇ ਹਾਂ, ਪਰ ਜਿਹੜੀ ਹੁਣ ਭਟਕਣਾ ਹੋਵੇ, ਭਟਕਣਾ ਸਾਨੂੰ ਇਸ ਦਰ ਤੋਂ ਵੀ ਵਾਪਸ ਫੇਰ ਮੋੜ ਕੇ ਲੈ ਦਿੰਦੀ ਹੈ। ਉਸੇ ਚੱਕਰ ਦੇ ਵਿੱਚ ਚੱਕਰ ਪਿਆ ਹੋਇਆ ਨਾ ਕਰਮ ਕਾਂਡਾਂ ਦਾ, ਭਟਕਣਾਵਾਂ ਦਾ, ਸਾਡੀ ਜ਼ਿੰਦਗੀ ਦੇ ਅੰਦਰ ਜਿਹੜੀ ਦੁਬਿਧਾ ਹੈ ਉਹ ਟਿਕਣ ਨਹੀਂ ਦੇ ਰਹੀ, ਜਿਹਨੂੰ ਅਸੀਂ ਡਾਵਾਂ ਡੋਲਤਾ ਵੀ ਕਹਿ ਦਿੰਦੇ ਹਾਂ। ਕਿਉਂਕਿ ਡਾਵਣ ਡੋਲਾ ਡਿੱਗਣ ਡੌਲਾ ਤੋਲੋ ਜੋ ਬਣ ਕੇ ਭਰਮਾ ਡਿੱਗਣ ਡੌਲਾ ਹੈ, ਮਨ ਦੇ ਭਰਮਾ ਕਰਕੇ। ਜਿੰਨਾ ਚਿਰ ਮਨ ਦੇ ਵਿੱਚ ਭਰਮ ਹੈ, ਟਿਕਾ ਨਹੀਂ ਹੈਗਾ, ਓਨਾ ਚਿਰ ਇਹ ਡਿੱਗਣ ਡੌਲਾ ਬਣਿਆ ਰਹਿਣਾ। ਹੁਣ ਡਿੱਗਣ ਡੌਲਾ ਬਣਿਆ ਹੋਣ ਕਰਕੇ ਮੈਨੂੰ ਗੁਰੂ ਦੀ ਗੱਲ ਤੇ ਭਰੋਸਾ ਨਹੀਂ ਆ ਰਿਹਾ, ਯਕੀਨ ਨਹੀਂ ਆ ਰਿਹਾ। ਹੁਣ ਅਸੀਂ ਜਿੰਨਾ ਮਰਜ਼ੀ ਕਹੀ ਜਾਈਏ ਵੀ ਮੈਂ ਸਤਿਗੁਰੂ ਜੀ ਤੇਰੀ ਗੱਲ ਤੇ ਬੜਾ ਯਕੀਨ ਕਰਦਾ, ਗੁਰਬਾਣੀ ਬਿਨਾਂ ਤਾਂ ਸਾਡਾ ਕੋਈ ਨਹੀਂ ਜੀ, ਗੁਰਬਾਣੀ ਬਿਨਾਂ ਕੋਈ ਨਹੀਂ। ਇਹਦਾ ਕਹਿਣ ਦਾ ਮਤਲਬ ਪਤਾ ਕੀ ਹੈ ਵੀ ਅਸੀਂ ਗੁਰਬਾਣੀ ਦੀ ਗੱਲ ਨੂੰ ਸੱਤ ਕਰਕੇ ਮੰਨ ਰਹੇ ਹਾਂ। ਹੁਣ ਸਤਿਗੁਰੂ ਨੇ ਬਚਨ ਕੀਤੇ, ਕਹਿੰਦੇ ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਣਾਏ ਜੀਉ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਕਹਿੰਦੇ ਮੈਂ ਆਸ ਰੱਖੀ ਹੈ ਚਿੱਤ ਦੇ ਵਿੱਚ ਵੀ ਤੂੰ ਸਾਰੇ ਦੁੱਖ ਮਿਟਾਉਣ ਵਾਲਾ, ਤੇ ਇਹਦੇ ਵਿੱਚ ਕੋਈ ਸ਼ੱਕ ਵੀ ਨਹੀਂ ਹੈ। ਗੁਰੂ ਸਾਰੇ ਦੁੱਖ ਮਿਟਾਉਣ ਵਾਲਾ, ਸੁੱਖ ਦੇਣ ਵਾਲਾ, ਸਾਨੂੰ ਇੱਛਾ ਪਹੁੰਚਾਉਣ ਵਾਲਾ, ਕੋਈ ਸ਼ੱਕ ਨਹੀਂ ਹੈ ਇਸ ਗੱਲ ਦੇ ਵਿੱਚ। ਕਿਉਂਕਿ ਇੱਥੇ ਦੁੱਖ ਵੰਡੇ ਜਾਂਦੇ ਆ ਨਾ, ਇੱਥੇ ਮੰਨ ਲਓ ਵੀ ਦੁੱਖ ਜਿਹੜੇ ਆ ਖਤਮ ਹੋ ਜਾਂਦੇ ਆ, ਸਤਿਗੁਰੂ ਸਾਨੂੰ ਸੁੱਖ ਦੇ ਦਿੰਦਾ ਹੈ। ਤੇ ਆਪਾਂ ਇਸ ਗੱਲ ਦੀ ਬਹੁਤ ਵਿਸਥਾਰ ਸਹਿਤ ਵਿਚਾਰ ਪਹਿਲਾਂ ਕਰ ਚੁੱਕੇ ਹਾਂ ਵੀ ਮਾਲਕ ਸੁੱਖ ਸਾਨੂੰ ਦਿੰਦਾ ਉਹ ਹੈ ਜਿਹੜੇ ਸਾਡੇ ਅੰਦਰ ਨੂੰ ਸੁੱਖ ਦੇ ਦੇਣ। ਬਾਹਰੀ ਦੁੱਖ ਸੁੱਖ ਕੁਦਰਤ ਦੇ ਹਿਸਾਬ ਦੇ ਨਾਲ, ਮੌਸਮ ਦੇ ਹਿਸਾਬ ਦੇ ਨਾਲ ਆਉਂਦੇ ਜਾਂਦੇ ਰਹਿੰਦੇ ਆ, ਉਹ ਆਉਂਦੇ ਜਾਂਦੇ ਰਹਿੰਦੇ ਆ।
ਮਾਲਕ ਦੁੱਖ ਦੂਰ ਕਰਕੇ ਸੁੱਖ ਦਿੰਦਾ ਹੈ, ਦਿੰਦਾ ਉਹਨਾਂ ਨੂੰ ਹੈ ਜਿਨ੍ਹਾਂ ਨੇ ਆਸਾ ਰੱਖੀ ਹੈ ਇਸ ਦੇ ਉੱਤੇ।
ਮਾਲਕ ਦੁੱਖ ਦੂਰ ਕਰਕੇ ਸੁੱਖ ਦਿੰਦਾ ਹੈ, ਦਿੰਦਾ ਉਹਨਾਂ ਨੂੰ ਜਿਨ੍ਹਾਂ ਨੇ ਆਸਾ ਰੱਖੀ ਹੈ।
ਮੈਂ ਆਸਾ ਰੱਖੀ ਚਿੱਤ ਮੈਂ, ਗੱਲ ਚਿੱਤ ਦੀ ਹੋ ਰਹੀ ਹੈ।
ਆਸਾ ਰੱਖੀ ਚਿੱਤ ਮੈਂ, ਗੱਲ ਚਿੱਤ ਦੀ ਹੋ ਰਹੀ ਹੈ।
ਮੈਂ ਆਸ ਲਾ ਲਈ ਤੇਰੇ ਤੇ ਚਿੱਤ ਤੋਂ, ਭਾਵ ਦਿਲੋਂ ਮੈਂ ਆਸ ਤੇਰੇ ਤੇ ਲਾਈ ਹੈ।
ਮੈਂ ਆਸ ਲਾ ਲਈ ਤੇਰੇ ਤੇ ਚਿੱਤ ਤੋਂ, ਭਾਵ ਦਿਲੋਂ ਮੈਂ ਆਸ ਤੇਰੇ ਤੇ ਲਾਈ ਹੈ।
ਗੱਲ ਦਿਲੋਂ ਹੋ ਰਹੀ ਹੈ ਵੀ ਆਸ ਦਿਲੋਂ ਲਾਈ ਹੈ ਤੂੰ ਜੀ।
ਗੱਲ ਦਿਲੋਂ ਹੋ ਰਹੀ ਹੈ ਵੀ ਆਸ ਦਿਲੋਂ ਲਾਈ ਹੈ ਤੂੰ।
ਦੇਖੋ, ਆਸ ਦਿਲੋਂ ਉਹ ਲਾਊਗਾ ਜਿਹਨੂੰ ਪਤਾ ਲੱਗ ਗਿਆ ਵੀ ਮੈਂ ਭਟਕਨਾਵਾਂ ਚੋਂ ਨਿਕਲ ਕੇ ਆਇਆ, ਜਾਂ ਇੱਦਾਂ ਜਿਹਨੂੰ ਅਹਿਸਾਸ ਹੋ ਗਿਆ ਵੀ ਮੈਂ ਭਟਕਣਾ ਦੇ ਵਿੱਚ ਪਿਆ ਹੋਇਆ, ਹੁਣ ਮੈਂ ਇੱਕ ਦਰ ਤੇ ਖੜ੍ਹ ਜਾਵਾਂ।
ਆਸ ਦਿਲੋਂ ਉਹ ਲਾਊਗਾ ਜਿਹਨੂੰ ਪਤਾ ਲੱਗ ਗਿਆ ਵੀ ਮੈਂ ਭਟਕਨਾਵਾਂ ਚੋਂ ਨਿਕਲ ਕੇ ਆਇਆ, ਜਾਂ ਇੱਦਾਂ ਜਿਹਨੂੰ ਅਹਿਸਾਸ ਹੋ ਗਿਆ ਵੀ ਮੈਂ ਭਟਕਣਾ ਦੇ ਵਿੱਚ ਪਿਆ ਹੋਇਆ, ਹੁਣ ਮੈਂ ਇੱਕ ਦਰ ਤੇ ਖੜ੍ਹ ਜਾਵਾਂ, ਕਿਉਂਕਿ ਹਉ ਆਇਆ ਦੂਰੋਂ ਚੱਲ ਕੇ ਬਾਣੀ ਪਹਿਲਾਂ ਹੈ ਨਾ ਵੀ ਮੈਂ ਦੂਰੋਂ ਭਟਕ ਕੇ, ਸਾਨੂੰ ਅਜੇ ਤੱਕ ਇਸ ਚੀਜ਼ ਦਾ ਅਹਿਸਾਸ ਨਹੀਂ ਹੋਇਆ ਵੀ ਅਜੇ ਭਟਕਣਾ ਦੇ ਵਿੱਚ ਹੀ ਆ।
ਕਿਉਂਕਿ ਹਉ ਆਇਆ ਦੂਰੋਂ ਚੱਲ ਕੇ ਦੀ ਬਾਣੀ ਪਹਿਲਾਂ ਹੈ ਨਾ ਵੀ ਮੈਂ ਦੂਰੋਂ ਭਟਕ ਕੇ, ਸਾਨੂੰ ਅਜੇ ਤੱਕ ਇਸ ਚੀਜ਼ ਦਾ ਅਹਿਸਾਸ ਨਹੀਂ ਹੋਇਆ ਵੀ ਅਜੇ ਭਟਕਣਾ ਦੇ ਵਿੱਚ ਹੀ ਹਾਂ ਮੈਂ। ਅਸੀਂ ਤਾਂ ਇਹ ਸੋਚਦੇ, ਦੇਖੋ ਜੀ ਮੈਂ ਭਟਕਣਾ ਦੇ ਵਿੱਚ ਥੋੜ੍ਹੀ ਹਾਂ, ਮੈਂ ਤਾਂ ਰੱਬ ਰੱਬ ਕਰਨ ਵਾਲਾ ਬੰਦਾ, ਮੈਂ ਤਾਂ ਪਾਵਨ ਬਾਣੀ ਪੜ੍ਹਨ ਵਾਲਾ ਬੰਦਾ।
ਸੋਚਦੇ, ਮੈਂ ਭਟਕਣਾ ਦੇ ਵਿੱਚ ਥੋੜ੍ਹੀ ਹਾਂ, ਮੈਂ ਰੱਬ ਰੱਬ ਕਰਨ ਵਾਲਾ ਬੰਦਾ, ਮੈਂ ਤਾਂ ਪਾਵਨ ਬਾਣੀ ਪੜ੍ਹਨ ਵਾਲਾ ਬੰਦਾ।
ਜ਼ਰੂਰੀ ਨਹੀਂ ਹੁੰਦਾ ਵੀ ਭਟਕਣਾ ਦੇਖਣ ਦੇ ਲਈ ਬੰਦੇ ਨੂੰ ਅਸੀਂ ਇਹ ਪੱਖੋਂ ਵੇਖਾਂਗੇ ਵੀ ਉਹ ਕਮਲਿਆਂ ਵਾਂਗੂ ਤੁਰਿਆ ਫਿਰ ਰਿਹਾ, ਉਹਦਾ ਦਿਮਾਗ ਵੀ ਕਈ ਵਾਰ ਕਮਲਿਆਂ ਵਾਂਗੂ ਹੋਇਆ ਹੁੰਦਾ।
ਜ਼ਰੂਰੀ ਨਹੀਂ ਹੁੰਦਾ ਵੀ ਭਟਕਣਾ ਦੇਖਣ ਦੇ ਲਈ ਬੰਦੇ ਨੂੰ ਅਸੀਂ ਇਹ ਵੇਖਾਂਗੇ ਵੀ ਉਹ ਕਮਲਿਆਂ ਵਾਂਗੂ ਤੁਰਿਆ ਫਿਰ ਰਿਹਾ, ਉਹਦਾ ਦਿਮਾਗ ਵੀ ਕਈ ਵਾਰ ਕਮਲਿਆਂ ਵਾਂਗੂ ਹੋਇਆ ਹੁੰਦਾ।
ਕਿਵੇਂ ਰਹਿ ਭਾਵੇਂ ਇੱਕ ਥਾਂ 'ਤੇ ਹੀ ਰਿਹਾ ਬੰਦਾ, ਪਰ ਦਿਮਾਗ ਹੈ ਜਿਹੜਾ, ਸੁਰਤ ਹੈ ਜਿਹੜੀ, ਉਹ ਪਤਾ ਨਹੀਂ ਕਿੱਥੇ ਕਿੱਥੇ ਗੇੜਾ ਲਾ ਆਉਂਦੀ ਹੈ, ਉਹ ਪਤਾ ਨਹੀਂ ਕਿਸ ਕਿਸ ਚੀਜ਼ ਦਾ ਪ੍ਰਭਾਵ ਕਬੂਲੀ ਬੈਠੀ ਹੈ।
ਕਿਵੇਂ ਰਹਿ ਭਾਵੇਂ ਇੱਕ ਥਾਂ ਤੇ ਹੀ ਰਿਹਾ ਬੰਦਾ, ਦਿਮਾਗ ਹੈ ਜਿਹੜਾ, ਸੁਰਤ ਹੈ ਜਿਹੜੀ, ਉਹ ਪਤਾ ਨਹੀਂ ਕਿੱਥੇ ਕਿੱਥੇ ਗੇੜਾ ਲਾ ਆਉਂਦੀ ਹੈ, ਉਹ ਪਤਾ ਨਹੀਂ ਕਿਸ ਕਿਸ ਚੀਜ਼ ਦਾ ਪ੍ਰਭਾਵ ਕਬੂਲੀ ਬੈਠੀ ਹੈ।
ਉਹ ਸੋਚ ਜਿਹੜੀ ਹੈ ਨਾ, ਉਹ ਦੁਨੀਆਂਦਾਰੀ ਛੱਡ ਹੀ ਨਹੀਂ ਰਹੇ।
ਉਹ ਸੋਚ ਜਿਹੜੀ ਹੈ ਨਾ, ਉਹ ਦੁਨੀਆਦਾਰੀ ਛੱਡ ਹੀ ਨਹੀਂ ਰਹੇ।
ਗੁਰੂ ਜਿੰਨਾ ਮਰਜ਼ੀ ਕਰੀ ਜਾਵੇ ਜਾਂ ਗੁਰੂ ਗੁਰੂ ਅਸੀਂ ਜਿੰਨਾ ਮਰਜ਼ੀ ਜ਼ੁਬਾਨੋਂ ਕਹੀ ਜਾਈਏ, ਸਾਡਾ ਜਿਹੜਾ ਮਨ, ਜਿਹਨੂੰ ਪਾਵਨ ਗੁਰਬਾਣੀ ਕਹਿੰਦੀ ਹੈ ਨਾ ਵੀ ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨਾ ਰਹਿਤ ਹੈ।
ਗੁਰੂ ਜਿੰਨਾ ਮਰਜ਼ੀ ਕਰੀ ਜਾਵੇ ਜਾਂ ਗੁਰੂ ਗੁਰੂ ਅਸੀਂ ਜਿੰਨਾ ਮਰਜ਼ੀ ਜ਼ੁਬਾਨੋਂ ਕਹੀ ਜਾਈਏ, ਸਾਡਾ ਜਿਹੜਾ ਮਨ, ਜਿਹਨੂੰ ਪਾਵਨ ਗੁਰਬਾਣੀ ਕਹਿੰਦੀ ਹੈ ਨਾ ਵੀ ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨਾ ਰਹਤ ਹੈ।
ਆਹ ਜਿਹੜਾ ਜੀ ਹੈ ਨਾ, ਚਿੱਤ ਹੈ ਨਾ, ਇਹ ਟਿਕਦਾ ਨਹੀਂ ਹੈ।
ਆ ਜਿਹੜਾ ਜੀ ਹੈ ਨਾ, ਹੈ ਇਹ ਟਿਕਦਾ ਨਹੀਂ।
ਗੱਲ ਇੱਥੇ ਚਿੱਤ ਦੀ ਹੋ ਰਹੀ ਹੈ ਵੀ ਮੈਂ ਦਿਲ ਕਰਕੇ ਮਨੋਂ ਤੇਰੇ ਕੋਲ ਆ ਗਿਆ ਮਾਲਕ ਜੀ, ਮੈਂ ਮਨ ਬੜੇ ਪਾਸੇ ਘੁਮਾ ਲਿਆ, ਦਰ ਦਰ ਤੇ ਭਟਕ ਲਿਆ।
ਗੱਲ ਇੱਥੇ ਚਿੱਤ ਦੀ ਹੋ ਰਹੀ ਵੀ ਮੈਂ ਦਿਲ ਕਰਕੇ ਮਨੋਂ ਤੇਰੇ ਕੋਲ ਆ ਗਿਆ ਮਾਲਕ ਜੀ, ਮੈਂ ਮਨ ਬੜੇ ਪਾਸੇ ਘੁਮਾ ਲਿਆ, ਦਰ ਦਰ ਤੇ ਭਟਕ ਲਿਆ।
ਹਉ ਆਇਆ ਦੂਰੋਂ ਚੱਲ ਕੈ, ਮੈਂ ਤੱਕੀ ਤਉ ਸ਼ਰਨ ਆਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ।
ਹਉ ਆਇਆ ਦੂਰੋਂ ਚੱਲ ਕੈ, ਮੈਂ ਤੱਕੀ ਤਉ ਸ਼ਰਨ ਆਏ ਜੀਉ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ।
ਵੀ ਮਾਲਕ ਜੀ ਮੈਂ ਹੁਣ ਇਸ ਚੀਜ਼ ਤੇ ਆਸਾ ਲਾਈ ਹੈ, ਤੇਰੇ ਤੇ ਭਰੋਸਾ ਰੱਖਿਆ ਹੈ, ਕਿਉਂਕਿ ਸਾਚਾ ਨਾਮ ਮੇਰਾ ਆਧਾਰ ਜਦੋਂ ਬਣ ਗਿਆ ਵੀ ਮੈਂ ਇਸ ਗੱਲ ਤੇ ਯਕੀਨ ਰੱਖਦਾ ਹਾਂ ਵੀ ਤੂੰ ਸਭ ਕੁਝ ਕਰਨ ਕਰਾਉਣ ਵਾਲਾ ਹੈ ਮਾਲਕ, ਸਾਰੀ ਖੇਡ ਤੇਰੇ ਹੱਥ ਦੇ ਵਿੱਚ ਹੈ।
ਵੀ ਮਾਲਕ ਜੀ, ਮੈਂ ਹੁਣ ਇਸ ਚੀਜ਼ ਤੇ ਆਸਾ ਲਾਈ ਹੈ, ਤੇਰੇ ਤੇ ਭਰੋਸਾ ਰੱਖਿਆ ਹੈ, ਸਾਚਾ ਨਾਮ ਮੇਰਾ ਆਧਾਰ ਜਦੋਂ ਬਣ ਗਿਆ ਮੈਂ ਇਸ ਗੱਲ ਤੇ ਯਕੀਨ ਰੱਖਦਾ ਹਾਂ ਵੀ ਤੂੰ ਸਭ ਕੁਝ ਕਰਨ ਕਰਾਉਣ ਵਾਲਾ, ਮਾਲਕ, ਸਾਰੀ ਖੇਡ ਤੇਰੇ ਹੱਥ ਦੇ ਵਿੱਚ ਹੈ।
ਦੇਖੋ ਮੈਂ ਇਸ ਚੀਜ਼ ਦਾ ਅਹਿਸਾਸ ਕਰਦਾ ਹੁੰਦਾ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨੇ ਨਾ ਜੇ ਸਭ ਤੋਂ ਵੱਡੀ ਅਹਿਮ ਵਿਚਾਰ ਸਾਡੇ ਵਿੱਚ ਦਿੱਤੀ ਹੈ ਨਾ, ਉਹ ਇਸ ਪੱਖ ਤੋਂ ਬਖਸ਼ੀ ਹੈ ਵੀ ਦੁਨੀਆ ਦੇ ਅੰਦਰ ਕੋਈ ਵੀ ਇਨਸਾਨ ਰਹਿ ਰਿਹਾ ਹੈ।
ਦੇਖੋ, ਮੈਂ ਇਸ ਚੀਜ਼ ਦਾ ਅਹਿਸਾਸ ਕਰਦਾ ਹੁੰਦਾ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨੇ ਨਾ ਜੇ ਸਭ ਤੋਂ ਵੱਡੀ ਅਹਿਮ ਵਿਚਾਰ ਸਾਡੇ ਵਿੱਚ ਦਿੱਤੀ ਹੈ ਨਾ, ਉਹ ਇਸ ਪੱਖ ਤੋਂ ਬਖਸ਼ੀ ਹੈ ਵੀ ਦੁਨੀਆ ਦੇ ਅੰਦਰ ਕੋਈ ਵੀ ਇਨਸਾਨ ਰਹਿ ਰਿਹਾ ਹੈ।
ਚਲੋ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਸਿੱਖ ਹਾਂ, ਗੁਰੂ ਨਾਨਕ ਸਾਡਾ ਹੋਇਆ ਵੀ ਸਾਡੇ ਕੋਲ ਪਾਵਨ ਪਵਿੱਤਰ ਗੁਰਬਾਣੀ ਹੈ।
ਚਲੋ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਸਿੱਖ ਹਾਂ, ਗੁਰੂ ਨਾਨਕ ਸਾਡਾ ਹੋਇਆ ਵੀ ਸਾਡੇ ਕੋਲ ਪਾਵਨ ਪਵਿੱਤਰ ਗੁਰਬਾਣੀ ਹੈ।
ਹੋਰਾਂ ਦੀ ਗੱਲ ਛੱਡੋ, ਆਪਾਂ ਆਪਣੀ ਗੱਲ ਕਰ ਲਈਏ।
ਹੋਰਾਂ ਦੀ ਗੱਲ ਛੱਡੋ, ਆਪਾਂ ਆਪਣੀ ਗੱਲ ਕਰ ਲਈਏ।
ਜੇ ਸਤਿਗੁਰ ਦੀ ਪਾਵਨ ਬਾਣੀ ਸਭ ਤੋਂ ਵੱਧ ਸਾਨੂੰ ਸਮਝ ਆਉਂਦੀ ਹੈ ਤੇ ਇਸ ਗੱਲ ਤੇ ਸਮਝ ਆਉਂਦੀ ਹੈ ਵੀ ਬੰਦਿਆ ਰੱਬ ਤੇ ਇੱਕ ਤੇ ਯਕੀਨ ਰੱਖ, ਯਕੀਨ ਰੱਖ ਰੱਬ ਤੇ, ਪਰ ਰੱਬ ਵੀ ਇੱਕ ਹੋਵੇ, ਮਾਲਕ ਵੀ ਇੱਕ ਹੋਵੇ, ਜਿਹਨੂੰ ਕਰਤਾ ਪੁਰਖ ਕਹਿੰਦੀ ਹੈ ਗੁਰਬਾਣੀ ਵੀ ਕਰਨ ਕਰਾਉਣ ਵਾਲਾ ਖੁਦ ਹੈ।
ਜੇ ਸਤਿਗੁਰ ਦੀ ਪਾਵਨ ਬਾਣੀ ਸਭ ਤੋਂ ਵੱਧ ਸਾਨੂੰ ਸਮਝ ਆਉਂਦੀ ਹੈ ਤੇ ਇਸ ਗੱਲ ਤੇ ਸਮਝ ਆਉਂਦੀ ਹੈ ਵੀ ਬੰਦਿਆ ਰੱਬ ਤੇ ਇੱਕ ਤੇ ਯਕੀਨ ਰੱਖ, ਯਕੀਨ ਰੱਖ ਰੱਬ ਤੇ, ਪਰ ਰੱਬ ਵੀ ਇੱਕ ਹੋਵੇ, ਮਾਲਕ ਵੀ ਇੱਕ ਹੋਵੇ, ਜਿਹਨੂੰ ਕਰਤਾ ਪੁਰਖ ਕਹਿੰਦੀ ਹੈ ਗੁਰਬਾਣੀ ਵੀ ਕਰਨ ਕਰਾਉਣ ਵਾਲਾ ਖੁਦ ਹੈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ।
ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ।
ਜਿਹੜਾ ਕਰਨ ਕਾਰਨ ਪ੍ਰਭ ਇੱਕ ਹੈ ਦੂਸਰ ਨਾਹੀ ਕੋਏ, ਜਿਹਦੀਆਂ ਸਭ ਤਾਕਤਾਂ ਦਾ ਮਾਲਕ ਸਰਬ ਸ਼ਕਤੀਮਾਨ ਹੈ ਨਾ, ਉਹਦੇ ਉੱਤੇ ਯਕੀਨ ਰੱਖ, ਉਹਦੇ ਉੱਤੇ ਹੀ ਭਰੋਸਾ ਰੱਖ। ਸਭ ਕੁਝ ਕਰਨ ਕਰਾਉਣ ਵਾਲਾ ਉਹ ਹੈ, ਸਭ ਕੁਝ। ਜਦੋਂ ਕਹੀ ਦਿੱਤਾ ਨਾ ਸਭ ਕੁਝ, ਤੇ ਬੰਦਿਆ ਤੇਰੇ ਹੱਥ ਵਿੱਚ ਤਾਂ ਕੁਝ ਰਹਿ ਨਹੀਂ ਗਿਆ, ਤੇ ਨਾ ਕੋਈ ਕਿਸੇ ਦੂਜੀ ਤਾਕਤ ਦੇ ਹੱਥ ਵਿੱਚ ਕੁਝ ਰਹਿੰਦਾ ਹੈ। ਹੁਣ ਆਹ ਪਾਵਨ ਬਾਣੀ ਦੇ ਬੋਲ ਪਤਾ ਨਹੀਂ ਅਸੀਂ ਕਿੰਨੇ ਵਾਰ ਪੜ੍ਹ ਵੀ ਲਏ ਹੋਣਗੇ, ਕਿੰਨੇ ਵਾਰ ਵਿਚਾਰ ਵੀ ਲਏ ਹੋਣਗੇ। ਭਟਕਣਾ ਦਾ ਮਤਲਬ ਮੈਂ ਪਹਿਲਾਂ ਸਮਝਿਆ, ਜ਼ਰੂਰੀ ਨਹੀਂ ਵੀ ਭਟਕਣਾ ਕਰਕੇ ਬੰਦਾ ਕਮਲਿਆਂ ਵਾਂਗੂ ਤੁਰਿਆ ਫਿਰੇ। ਭਟਕਣਾ ਸਾਡੇ ਮਨ ਦੀ ਹੈ, ਸਰੀਰ ਕਰਕੇ ਹੋ ਸਕਦਾ ਮੈਂ ਹਰ ਰੋਜ਼ ਗੁਰਦੁਆਰੇ ਜਾਵਾਂ, ਪਰ ਮਨ ਜੇ ਟਿਕ ਨਹੀਂ ਰਿਹਾ ਤੇ ਹਜੇ ਵੀ ਭਟਕਣਾ ਦੇ ਵਿੱਚ ਹੀ ਹੈ। ਭਾਵੇਂ ਮੈਂ ਜ਼ੁਬਾਨੋਂ ਕਹਿੰਦਾ ਹੋਵਾਂ ਵੀ ਮੈਂ ਗੁਰਦੁਆਰੇ ਤੋਂ ਬਿਨਾਂ ਕਿਤੇ ਹੋਰ ਨਹੀਂ ਜੀ ਜਾਂਦਾ, ਪਰ ਜ਼ਿੰਦਗੀ ਦੇ ਅੰਦਰ ਇਹ ਗੱਲ ਦਾ ਚੇਤਾ ਰੱਖਿਓ, ਜ਼ਿੰਦਗੀ ਦੇ ਅੰਦਰ ਕੀਤੇ ਜਾ ਰਹੇ ਕਰਮ ਕਾਂਡਾਂ ਦਾ ਪ੍ਰਭਾਵ ਦੱਸੇਗਾ ਵੀ ਹਜੇ ਵੀ ਦੁਬਿਧਾ ਦੇ ਵਿੱਚ। ਜ਼ਰੂਰੀ ਨਹੀਂ ਹੈ ਵੀ ਅਸੀਂ ਮੱਥਾ ਟੇਕ ਲਿਆ, ਗੁਰਦੁਆਰੇ ਆ ਗਏ, ਵੀ ਇਹ ਭਟਕਣਾ ਖਤਮ ਹੋ ਗਈ। ਸਤਿਗੁਰ ਦੀ ਪਾਵਨ ਬਾਣੀ ਨਾ ਇਹਨੂੰ ਵੀ ਭਟਕਣਾ ਕਹਿ ਦਿੰਦੀ ਹੈ ਵੀ ਜੇ ਸ਼ਬਦ ਦੇ ਉੱਤੇ ਬਤੀਜਿਆ ਨਹੀਂ, ਸ਼ਬਦ ਦੇ ਉੱਤੇ ਯਕੀਨ ਨਹੀਂ ਆਇਆ, ਤੇ ਭਾਵੇਂ 100 ਗੇੜਾ ਆਵੋ ਜਾਓ, ਗੁਰਬਾਣੀ ਬਚਨ ਕਰਦੀ ਹੈ। ਸਤਿਗੁਰੂ ਨੇ ਬਖਸ਼ਿਸ਼ ਕੀਤੀ ਹੈ ਵੀ ਗੁਰੂ ਦੇ ਸ਼ਬਦ ਤੇ, ਗੁਰੂ ਦੀ ਵਿਚਾਰ ਤੇ ਜੇ ਭਰੋਸਾ ਨਹੀਂ, ਉਸ ਨੂੰ ਸੁੱਖ ਨਾ ਉਪਜੈ, ਭਾਵੇਂ 100 ਗੇੜਾ ਆਵੋ ਜਾਓ ਤੇ ਭਾਵੇਂ ਜਿੰਨਾ ਮਰਜ਼ੀ ਯਤਨ ਕਰ ਲਈਏ। ਸਤਿਗੁਰੂ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ ਡਿਠੈ ਮੁਕਤ ਨਾ ਹੋਵੇ, ਜਿਚਰ ਸ਼ਬਦ ਨਾ ਕਰੇ ਵਿਚਾਰ। ਪਾਲਕ ਨੇ ਬਖਸ਼ਿਸ਼ ਕੀਤੀ, ਕਹਿੰਦੇ ਸਤਿਗੁਰੂ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ। ਦੁਨੀਆ ਦੇ ਲੋਕ ਵੇਖ ਰਹੇ ਆ, ਕਹਿੰਦੇ ਵੀ ਰੱਬ ਇੱਕ ਹੈ, ਕਹਿ ਰਹੇ ਆ। ਇਹ ਵੀ ਕਹਿ ਦਿੰਦਾ ਕੋਈ ਮੇਰੇ ਵਰਗਾ, ਕਹਿੰਦੇ ਘਟ ਘਟ 'ਚ ਹੀ ਵੱਸਦਾ, ਕਹਿਣ ਦੇ ਨਾਲ ਕੀ ਘਟਣਾ ਹੈ, ਕਹਿ ਵੀ ਦਿੱਤਾ। ਤੇ ਸਤਿਗੁਰੂ ਅੱਗੇ ਬਖਸ਼ਿਸ਼ ਕਰਦੇ ਆ, ਕਹਿੰਦੇ ਡਿਠੈ ਮੁਕਤ ਨਾ ਹੋਵੇ। ਦੇਖਣ ਦੇ ਨਾਲ ਸਿਰਫ ਮੁਕਤੀ ਨਹੀਂ ਹੈ, ਜਿੱਚਰ ਸ਼ਬਦ ਨਾ ਕਰੇ। ਹੁਣ ਗੁਰੂ ਨੂੰ ਵੇਖਣ ਦਾ ਯਕੀਨ ਹਰ ਰੋਜ਼ ਹੀ ਕਰ, ਤਰੀਕਾ ਹੈ ਜਿਹੜਾ ਸਾਡਾ ਵੇਖਣ ਦਾ ਉਹ ਇਹੀ ਹੈ ਨਾ ਵੀ ਮੈਂ ਚਲੋ ਗੁਰਦੁਆਰੇ ਜਾਵਾਂ, ਦਰਸ਼ਨ ਕਰੀ ਆਈਏ। ਦਰਸ਼ਨ ਕਿਵੇਂ ਦੇ ਆ? ਵੀ ਮਹਾਰਾਜ ਪ੍ਰਕਾਸ਼ ਹੈ ਤੇ ਮੈਂ ਮੱਥਾ ਟੇਕ ਕੇ ਮੁੜਿਆ, ਮੈਂ ਇਹਨੂੰ ਅਸੀਂ ਦਰਸ਼ਨ ਕਹਿ ਰਹੇ ਹਾਂ। ਸਤਿਗੁਰੂ ਕਹਿੰਦੇ ਡਿੱਠਾ ਮੁਕਤ ਨਾ ਹੋਵੇ, ਦੇਖ ਕੇ ਮੁਕਤੀ ਨਹੀਂ ਹੋਣੀ, ਜਿੱਚਰ ਸ਼ਬਦ ਨਾ ਕਰੇ ਵਿਚਾਰ। ਜਿੰਨਾ ਚਿਰ ਸ਼ਬਦ ਦੀ ਵਿਚਾਰ ਨਹੀਂ ਨਾ, ਭਟਕਣਾ ਤੋਂ ਮੁਕਤੀ ਨਹੀਂ, ਕਰਮ ਕਾਂਡਾਂ ਤੋਂ ਮੁਕਤੀ ਨਹੀਂ, ਡਰ ਵਹਿਮਾਂ ਤੋਂ ਸਾਡੀ ਮੁਕਤੀ ਨਹੀਂ ਹੈ, ਚਿੰਤਾਵਾਂ ਫਿਕਰਾਂ ਤੋਂ ਮੁਕਤੀ ਨਹੀਂ, ਜਿੰਨੇ ਦੁੱਖ ਸਾਡੇ ਮਨ ਨੂੰ ਲੱਗੇ ਉਹਨਾਂ ਤੋਂ ਮੁਕਤੀ ਨਹੀਂ ਹੈਗੀ। ਡਿੱਠੈ ਮੁਕਤ ਨਾ ਹੋਵੇ ਜਿੱਚਰ ਸ਼ਬਦ ਨਾ ਕਰੇ ਵਿਚਾਰੇ ਦਾ ਮਤਲਬ ਇਹ ਹੈ ਵੀ ਅਸੀਂ ਅੱਖਾਂ ਨਾਲ ਵੇਖਦੇ ਰਹਿ ਗਏ, ਸ਼ਬਦ ਦੀ ਵਿਚਾਰ ਨੂੰ ਕਦੇ ਸਮਝੇ ਨਹੀਂ। ਹੁਣ ਸ਼ਬਦ ਕੀ ਹੈ? ਪਾਵਨ ਗੁਰਬਾਣੀ ਸਾਡੇ ਲਈ ਸ਼ਬਦ ਹੈ। ਤੇ ਹੈਰਾਨਗੀ ਹੁੰਦੀ ਹੈ, ਮਾਫ ਕਰਨਾ ਮੈਂ, ਕਿਉਂਕਿ ਹਮੇਸ਼ਾ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਗੁਰਬਾਣੀ ਨੂੰ ਸਮਝ ਕੇ, ਗੁਰਬਾਣੀ ਨੂੰ ਮੰਨ ਕੇ ਅਸੀਂ ਪ੍ਰੈਜ਼ੈਂਟ ਸਮੇਂ 'ਚ, ਕਿਉਂਕਿ ਗੁਰਬਾਣੀ ਹਮੇਸ਼ਾ ਵਰਤਮਾਨ 'ਚ ਗੱਲ ਕਰਦੀ ਹੈ।
ਵੀ ਅਸੀਂ ਇਸ ਗੱਲ ਨੂੰ ਯਕੀਨ ਕਿਉਂ ਨਹੀਂ ਬਣਾ ਲਏ ਵੀ ਜੋ ਗੁਰੂ ਬਾਣੀ ਕਹਿ ਰਹੀ ਹੈ ਜਾਂ ਗੁਰੂ ਸਤਿਗੁਰੂ ਬਚਨ ਸਾਨੂੰ ਬਖਸ਼ਦਾ ਵੀ ਇਹ ਸੱਚ ਹੈਗੇ ਹੈ, ਸਾਨੂੰ ਇਹਨਾਂ ਗੱਲਾਂ ਤੇ ਯਕੀਨ ਕਰਨਾ ਪਵੇਗਾ। ਇਤਿਹਾਸ ਦੀਆਂ ਘਟਨਾਵਾਂ ਇੰਨੀਆਂ ਪੜ੍ਹਦੇ ਹਾਂ ਅਸੀਂ, ਵਿਚਾਰਦੇ ਵੀ ਹਾਂ, ਸਾਨੂੰ ਚੰਗੀਆਂ ਲੱਗਦੀਆਂ ਨੇ ਸਾਖੀਆਂ। ਬਹੁਤੇ ਵੀਰ ਇਹ ਗੱਲ ਸਾਖੀ ਸੁਣਾਇਆ ਕਰੋ ਜੀ ਵਿੱਚ ਵੀ, ਚਲੋ ਸਾਖੀ ਵੀ ਸੁਣਾ ਦਿੱਤੀ ਜਾਵੇਗੀ, ਸਾਖੀ ਤੋਂ ਸਾਨੂੰ ਮਿਲਦਾ ਕੀ ਹੈ? ਅਨੇਕਾਂ ਸਾਖੀਆਂ ਇਤਿਹਾਸ ਵਿੱਚ ਸਾਨੂੰ ਮਿਲਣਗੀਆਂ ਜਿੱਥੇ ਸਤਿਗੁਰੂ ਨੇ ਕਰਮ ਕਾਂਡਾਂ ਤੋਂ ਸਾਨੂੰ ਮੁਕਤੀ ਦਵਾਈ ਹੈ। ਗੁਰੂ ਨਾਨਕ ਸਾਹਿਬ ਦਾ ਜੀਵਨ ਭਰਿਆ ਪਿਆ। ਜੇ ਉਹ ਜਗਨਨਾਥਪੁਰੀ ਗਏ ਹੈ, ਜੇ ਉਹ ਹਰਿਦੁਆਰ ਗਏ ਹੈ, ਦਵਾਰਕਾ ਗਏ, ਮੰਨ ਲਓ ਹਰਿਦੁਆਰ ਗਏ ਹੈ, ਜੇ ਉਹ ਸਿੱਧਾਂ ਦੇ ਵਿੱਚ ਗਏ ਹੈ, ਮੰਨ ਲਓ ਵੀ ਅਨੇਕਾਂ ਥਾਵਾਂ ਦੇ ਉੱਤੇ ਜਿੱਥੇ ਜਿੱਥੇ ਉਹ ਗਏ ਆ, ਉਹਨਾਂ ਨੇ ਕਰਮ ਕਾਂਡਾਂ ਤੋਂ ਖਲਾਸੀ ਦਵਾਈ ਹੈ। ਮੰਨ ਲਓ ਤੁਸੀਂ ਵੇਖਿਆ ਕਿਸੇ ਟਾਈਮ ਉਹ ਆਰਤੀ ਵਾਲਿਆਂ ਨੂੰ ਵੀ ਸਤਿਗੁਰੂ ਗੁਰਮਤਿ ਸਮਝਾ ਰਹੇ ਆ, ਜਿਹੜੀ ਆਰਤੀ ਕਰ ਰਹੇ ਆ ਥਾਲਾਂ ਵਿੱਚ ਉਹਨਾਂ ਨੂੰ ਸਤਿਗੁਰੂ ਦੱਸ ਰਹੇ ਆ। ਜੇ ਕੋਈ ਪਾਣੀ ਪੁੱਠੇ ਪਾਸੇ ਨੂੰ ਮੰਨ ਲਓ ਵੀ ਦੇ ਰਿਹਾ ਸੂਰਜ ਨੂੰ, ਸਤਿਗੁਰੂ ਨਾਨਕ ਸਾਹਿਬ ਪੁੱਠੇ ਪਾਸੇ ਨੂੰ ਪਾਣੀ ਦੇ ਰਹੇ ਆ, ਪੰਜਾਬ ਵੱਲ ਨੂੰ ਪਾਣੀ ਦੇ ਰਹੇ ਆ। ਮੰਨ ਲਓ ਇੱਕ ਤਰੀਕਾ ਹੈ ਸਮਝਾਉਣ ਦਾ, ਸਮਝਾ ਰਹੇ ਆ। ਹੁਣ ਸਾਨੂੰ ਸਮਝ ਤਾਂ ਆ ਰਹੀਆਂ ਨੇ ਨਾ ਗੱਲਾਂ ਸਾਰੀਆਂ ਵੀ ਹਾਂਜੀ ਗੁਰੂ ਨਾਨਕ ਦਰ ਸਾਨੂੰ ਇਹ ਉਪਦੇਸ਼, ਪਰ ਅਸੀਂ ਮੰਨਦੇ ਕਿਉਂ ਨਹੀਂ ਹੈ? ਮੰਨ ਲਓ ਵੀ ਅਸੀਂ ਜੇ ਕਹਿ ਤਾ ਵੀ ਸਾਨੂੰ ਜੀ ਅਜੇ ਗੁਰਮਤਿ ਦੀ ਸਮਝ ਨਹੀਂ, ਮੈਂ ਆਮ ਗੱਲ ਕਰਦਾ ਵੀ ਸਾਨੂੰ ਸਮਝ ਆਊ ਕਿੱਦਣ? ਕਿਹੜੀ ਗੱਲ ਅਸੀਂ ਗੁਰਬਾਣੀ ਦੀ ਅਜੇ ਤੱਕ ਨਹੀਂ ਸੁਣੀ, ਕਿਹੜੀ ਸ਼ਬਦ ਦੀ ਵਿਚਾਰ ਨਹੀਂ ਹੋਈ, ਜਾਂ ਕਿਹੜੇ ਇਤਿਹਾਸ ਦੀ ਸਾਖੀ ਨਹੀਂ ਸੁਣੀ, ਕਿਹੜੇ ਗੁਰੂ ਸਾਹਿਬਾਨ ਦਾ ਦਿਹਾੜਾ, ਪ੍ਰਕਾਸ਼ ਦਿਹਾੜਾ, ਜੋਤੀ ਜੋਤ ਦਿਵਸ ਅਸੀਂ ਨਹੀਂ ਮਨਾਇਆ। ਸਾਡੀਆਂ ਜ਼ਿੰਦਗੀਆਂ ਲੰਘ ਗਈਆਂ ਮਨਾਉਂਦਿਆਂ ਦੀਆਂ, ਸਾਡੀਆਂ ਗੁਰਦੁਆਰਿਆਂ 'ਚ ਚੱਕਰ ਕੱਟਦਿਆਂ ਦੀਆਂ ਜ਼ਿੰਦਗੀਆਂ ਲੰਘ ਗਈਆਂ। ਪਰ ਮੈਂ ਹੈਰਾਨ ਹੁੰਨਾ ਜਦੋਂ ਅਸੀਂ ਫੇਰ ਉਹੀ ਭਟਕਣਾ ਦੇ ਵਿੱਚ, ਉਹੀ ਮਨਮਤ, ਉਹੀ ਕਰਮ ਕਾਂਡ ਕਰਦੇ ਹਾਂ। ਮੈਂ ਹੈਰਾਨਗੀ ਹੁੰਦੀ ਹੈ ਇਹ ਗੱਲ ਦੀ। ਹੁਣ ਮੰਨ ਲਓ ਲੋਕ ਦੇਖਣ ਸਮਝਣ ਵਾਲੇ ਵੀ ਇਹ ਲੋਕ ਜਿਹੜੇ ਕਹਿੰਦੇ ਆ ਵੀ ਅਸੀਂ ਤਾਂ ਜੀ ਰੱਬ ਤੋਂ ਬਿਨਾਂ ਕਿਸੇ ਨੂੰ ਮੰਨਦੇ ਨਹੀਂ, ਅਸੀਂ ਤਾਂ ਗੁਰੂ ਨੂੰ ਮੰਨਣ ਵਾਲੇ ਹਾਂ, ਦੇਖੋ ਜੀ ਸਿੱਖ ਕੌਮ ਗੁਰੂ ਨੂੰ ਮੰਨਦੀ ਹੈ। ਜਦੋਂ ਕਰਮ ਕਾਂਡ ਸਾਨੂੰ ਕਰਦਿਆਂ ਨੂੰ ਵੇਖਦੇ ਹੋਣਗੇ, ਮਨਮਤ ਕਰਦੇ ਨੇ, ਅਗਲਾ ਕਹਿੰਦਾ ਵੀ ਇਹ ਬੰਦੇ ਕਿੱਥੋਂ ਆਏ ਆ, ਇਹ ਗੁਰੂ ਨੂੰ ਮੰਨਣ ਵਾਲੇ ਆ, ਇਹ ਆਪਣੇ ਆਪ ਨੂੰ ਖਾਲਸੇ ਅਖਵਾਉਣ ਵਾਲੇ ਆ, ਜਾਂ ਇਹ ਕਹਿੰਦੇ ਹੋਣਗੇ ਵੀ ਅਸੀਂ ਗੁਰੂ ਨਾਨਕ ਦੇ ਧੀਆਂ ਪੁੱਤਰ ਹੋ ਗਏ, ਅਸੀਂ ਜੀ ਗੁਰਮਤਿ ਨੂੰ ਸਮਰਪਿਤ ਹੋ ਗਏ। ਹੁਣ ਆਪਾਂ ਗੱਲ ਕਰ ਰਹੇ ਸਾਂ, ਕਹਿੰਦੇ ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਜ਼ਿੰਦਗੀ ਦੇ ਦੁੱਖ ਸੁੱਖ ਜਿੰਨੇ ਵੀ ਹੈ, ਭਾਵੇਂ ਸਰੀਰ ਦੇ ਆਉਂਦੇ ਜਾਂਦੇ ਆ, ਮਾਲਕ ਦੇ ਆਪਣੇ ਹੱਥ ਵਿੱਚ ਹੈ ਨਾ, ਉਹ ਜਿਵੇਂ ਚਾਹਵੇ ਰੱਖਦਾ ਹੈ ਨਾ। ਹਾਲਾਂਕਿ ਉਹ ਦੁਖੀ ਦੁਖੀ ਕਿਸੇ ਨੂੰ ਨਹੀਂ ਕਰਦਾ, ਪਰ ਕੁਦਰਤ ਦੇ ਹਿਸਾਬ ਦੇ ਨਾਲ ਮੌਸਮ ਨੇ ਬਦਲਣਾ ਵੀ ਹੈ। ਕਦੇ ਗਰਮੀ ਆਉਣੀ ਹੈ, ਕਦੇ ਠੰਡ ਆਉਣੀ ਹੈ, ਕਦੇ ਮੌਨਸੂਨ ਆ, ਕਦੇ ਪਤਝੜ ਆਉਣੀ ਹੈ, ਬਦਲਦਾ ਰਹਿਣਾ ਤੇ ਉਹ ਸਾਡੇ ਹੱਥ ਵਿੱਚ ਨਹੀਂ ਹੈ। ਉਹ ਚਾਹੁੰਦਾ ਹੈ ਕੁਦਰਤ ਜਿਵੇਂ ਚਾਹੂਗੀ, ਕਿਉਂਕਿ ਕੁਦਰਤ ਉਹਦੇ ਹੁਕਮ ਦੇ ਵਿੱਚ ਜਿਵੇਂ ਹੋਊਗਾ ਉਵੇਂ ਹੋਣਾ ਹੈ ਨਾ। ਹੁਣ ਸਾਡੇ ਲੋਕਾਂ, ਮੈਂ ਇਸ ਗੱਲ ਦਾ ਅਹਿਸਾਸ ਕਰਦਾ ਵੀ ਸਾਡੇ ਪੜ੍ਹੇ ਲਿਖੇ ਵੀ ਲੋਕ, ਸਾਡੀਆਂ ਮਾਵਾਂ ਭੈਣਾਂ, ਪੜ੍ਹੇ ਲਿਖੇ ਲੋਕ ਵੀ ਜਦੋਂ ਅਸੀਂ ਮਨਮਤ ਕਰਦੇ ਆ, ਕਰਮ ਕਾਂਡ ਕਰਦੇ, ਮਾਫ ਕਰਨਾ ਮੈਂ ਗੱਲ ਕਰਾਂ, ਕਿਉਂਕਿ ਜਿਹੜੀ ਚੀਜ਼ ਗੁਰਬਾਣੀ ਦੇ ਉਲਟ ਹੋਵੇ, ਸਮਾਜ ਦੇ ਉਲਟ ਹੋਵੇ, ਜਿਹੜੀ ਸੋਚ, ਜਿਹੜਾ ਕੰਮ ਸਾਡੀ ਸੋਚ ਦਾ ਦਿਵਾਲਾ ਕੱਢਦੀ ਹੋਵੇ, ਜਿੱਥੋਂ ਪਤਾ ਲੱਗੇ ਵੀ ਇਹ ਬੰਦੇ ਨੇ ਜਿਹੜੇ, ਇਹ ਲੋਕ ਨੇ, ਇਹਨਾਂ ਦੇ ਦਿਮਾਗਾਂ ਦੇ ਦਿਵਾਲੇ ਨਿਕਲ ਚੁੱਕੇ ਆ।
ਗੁਰਬਾਣੀ ਦੇ ਉਲਟ ਹੋਵੇ, ਸਮਾਜ ਦੇ ਉਲਟ ਹੋਵੇ, ਜਿਹੜੀ ਸੋਚ, ਜਿਹੜਾ ਕੰਮ ਸਾਡੀ ਸੋਚ ਦਾ ਦਿਵਾਲਾ ਕੱਢਦੀ ਹੋਵੇ, ਜਿੱਥੋਂ ਪਤਾ ਲੱਗੇ ਵੀ ਇਹ ਬੰਦੇ ਨੇ ਜਿਹੜੇ, ਇਹ ਲੋਕ ਨੇ, ਇਹਨਾਂ ਦੇ ਦਿਮਾਗਾਂ ਦੇ ਦਿਵਾਲੇ ਨਿਕਲ ਚੁੱਕੇ ਆ।
ਹੁਣ ਮੈਂ ਉਸ ਚੀਜ਼ 'ਤੇ ਗੱਲ ਕਰਦਾ ਹੁੰਦਾ ਵੀ ਸਾਨੂੰ ਇਹਨਾਂ ਕੰਮਾਂ ਦੀ ਲੋੜ ਕੀ ਪਈ ਹੈ, ਅਸੀਂ ਇਹ ਕਰਦੇ ਕਿ ਸਾਡੇ ਲੱਗਦਾ ਨਹੀਂ ਵੀ ਜ਼ਿੰਦਗੀ ਦੇ ਵਿੱਚ ਹਾਸੋਹੀਣੇ ਕੰਮ ਹੋ ਰਹੇ ਹੈ।
ਹੁਣ ਮੈਂ ਉਸ ਚੀਜ਼ 'ਤੇ ਗੱਲ ਕਰਦਾ ਹੁੰਦਾ ਵੀ ਸਾਨੂੰ ਇਹਨਾਂ ਕੰਮਾਂ ਦੀ ਲੋੜ ਕੀ ਪਈ ਹੈ, ਅਸੀਂ ਇਹ ਕਰਦੇ ਕਿ ਸਾਡੇ ਲੱਗਦਾ ਨਹੀਂ ਜ਼ਿੰਦਗੀ ਦੇ ਵਿੱਚ ਹਾਸੋਹੀਣੇ ਕੰਮ ਹੋ ਰਹੇ ਆ।
ਮੰਨ ਲਓ ਤੁਸੀਂ ਵੇਖਿਆ, ਇਕੱਲੀ ਇੱਕ ਪਿੰਡ ਦੀ ਨਹੀਂ ਗੱਲ, ਹੋਰਾਂ ਥਾਵਾਂ ਦੀ ਬੜੀ ਗੱਲ ਹੈ, ਪਹਿਲਾਂ ਵੀ ਚੱਲਦਾ ਰਿਹਾ।
ਮੰਨ ਲਓ ਤੁਸੀਂ ਵੇਖਿਆ, ਇਕੱਲੇ ਇੱਕ ਪਿੰਡ ਦੀ ਨਹੀਂ ਗੱਲ, ਹੋਰਾਂ ਥਾਵਾਂ ਦੀ ਬੜੀ ਗੱਲ ਹੈ, ਪਹਿਲਾਂ ਵੀ ਚੱਲਦਾ ਰਿਹਾ, ਚਲੋ ਕੁਰੀਤੀਆਂ ਚੱਲਦੀਆਂ ਨੇ, ਕੋਈ ਹਾਲਾਂਕਿ ਕੋਈ ਵਾਹ ਵਾਸਤਾ ਨਹੀਂ।
ਚਲੋ ਕੁਰੀਤੀਆਂ ਚੱਲਦੀਆਂ ਨੇ, ਇਹਨਾਂ ਨਾਲ ਕੋਈ ਹਾਲਾਂਕਿ ਕੋਈ ਵਾਹ ਵਾਸਤਾ ਨਹੀਂ। ਮੈਂ ਪਹਿਲਾਂ ਗੱਲ ਕੀਤੀ, ਆਪਾਂ ਪਹਿਲਾਂ ਬਾਣੀਆਂ ਦੀ ਵਿਚਾਰਾਂ ਕਰ ਚੁੱਕੇ ਹਾਂ ਵੀ ਮਾਲਕ ਨੂੰ ਕੋਈ ਹੁਕਮ ਦੇਣ ਵਾਲਾ ਨਹੀਂ, ਕੋਈ ਆਰਡਰ ਦੇਣ ਵਾਲਾ ਨਹੀਂ, ਉਹ ਜਿਵੇਂ ਕਰਦਾ ਉਵੇਂ ਚਾਹੁੰਦਾ।
ਪਹਿਲਾਂ ਗੱਲ ਕੀਤੀ, ਆਪਾਂ ਪਹਿਲਾਂ ਬਾਣੀਆਂ ਦੀ ਵਿਚਾਰਾਂ ਕਰ ਚੁੱਕੇ ਹਾਂ ਵੀ ਮਾਲਕ ਨੂੰ ਕੋਈ ਹੁਕਮ ਦੇਣ ਵਾਲਾ ਨਹੀਂ, ਕੋਈ ਆਰਡਰ ਦੇਣ ਵਾਲਾ ਨਹੀਂ, ਜਿਵੇਂ ਕਰਦਾ ਉਵੇਂ ਚਾਹੁੰਦਾ।
ਹੁਣ ਵੇਖੋ ਬੜਾ ਕੁਛ ਚੱਲਦਾ।
ਹੁਣ ਵੇਖੋ ਬੜਾ ਕੁਛ ਚੱਲਦਾ ਹੈ।
ਤੁਸੀਂ ਵੇਖਿਆ ਵੀ ਗਰਮੀ ਦੀ ਰੁੱਤ ਆ ਗਈ ਹੈ, ਹੁਣ ਮੌਸਮ ਦੇ ਹਿਸਾਬ ਦੇ ਨਾਲ ਮੀਂਹ ਪੈ ਸਕਦੇ ਹੈ, ਨਹੀਂ ਵੀ ਪੈ ਸਕਦੇ।
ਤੁਸੀਂ ਵੇਖਿਆ ਵੀ ਗਰਮੀ ਦੀ ਰੁੱਤ ਆ ਗਈ ਹੈ, ਹੁਣ ਮੌਸਮ ਦੇ ਹਿਸਾਬ ਦੇ ਨਾਲ ਮੀਂਹ ਪੈ ਸਕਦੇ ਆ, ਨਹੀਂ ਵੀ ਪੈ ਸਕਦੇ।
ਜਿਵੇਂ ਮੰਨ ਲਓ ਵੀ ਰੁੱਤ ਬਦਲੇਗੀ, ਬੱਦਲ ਮਲਣਗੇ ਤਾਂ ਮੀਂਹ ਪੈ ਜਾਣਾ, ਗਰਮੀ ਦੇ ਹਿਸਾਬ ਨਾਲ ਪੈ ਸਕਦਾ, ਜਿਵੇਂ ਮਰਜ਼ੀ ਹੈ ਉਹਨੇ ਪੈਣਾ।
ਜਿਵੇਂ ਮੰਨ ਲਓ ਵੀ ਰੁੱਤ ਬਦਲੇਗੀ, ਮੀਂਹ ਪੈ ਜਾਣਾ, ਗਰਮੀ ਦੇ ਹਿਸਾਬ ਨਾਲ ਪੈ ਸਕਦਾ, ਜਿਵੇਂ ਮਰਜ਼ੀ ਹੈ ਉਹਨੇ ਪੈਣਾ।
ਮੰਨ ਲਓ ਵੀ ਅਸੀਂ ਕੁਝ ਕਰੀਏ, ਬਹੁਤ ਪਿੰਡਾਂ ਦੇ ਵਿੱਚ ਮੈਂ ਵੇਖਿਆ, ਕਹਿੰਦੇ ਜੀ ਆ ਜਾਓ ਜੱਗ ਕਰ ਲਈਏ।
ਮੰਨ ਲਓ ਵੀ ਅਸੀਂ ਕੁਝ ਕਰੀਏ, ਬਹੁਤ ਪਿੰਡਾਂ ਦੇ ਵਿੱਚ ਮੈਂ ਵੇਖਿਆ, ਕਹਿੰਦੇ ਜੀ ਆ ਜਾਓ ਜੱਗ ਕਰ ਲਈਏ।
ਕਾਹਦੇ ਵਾਸਤੇ? ਕਹਿੰਦੇ ਮੀਂਹ ਪੈ ਜਾਵੇ।
ਕਾਹਦੇ ਵਾਸਤੇ? ਕਹਿੰਦੇ ਮੀਂਹ ਪੈ ਜਾਵੇ।
ਅੱਛਾ ਜੇ ਜ਼ਿਆਦਾ ਪੈ ਗਿਆ ਫਿਰ ਕਹਿੰਦੇ ਵੀ ਰੱਬ ਨੇ ਲੋੜਾ ਲਿਆ ਤਾਂ ਵੀ ਜ਼ਿਆਦਾ ਹੋ ਗਿਆ ਹੁਣ।
ਜੇ ਜ਼ਿਆਦਾ ਪੈ ਗਿਆ ਕਹਿੰਦੇ ਵੀ ਰੱਬ ਨੇ ਲੋੜਾ ਲਿਆ ਜ਼ਿਆਦਾ ਹੋ ਗਿਆ। ਹੁਣ ਮੰਨ ਲਓ ਵੀ ਫੇਰ ਅਸੀਂ ਰੋਕਣ ਵਾਲੇ ਪਾਸੇ ਤੁਰਦੇ ਹਾਂ ਵੀ ਦੇਖੋ ਅਨੇਕਾਂ ਪਿੰਡਾਂ ਦੇ ਵਿੱਚ ਮੈਂ ਨਾ ਜਦੋਂ ਚੀਜ਼ ਨੂੰ ਪੜ੍ਹ ਕੇ ਵੇਖਿਆ, ਮੈਂ ਸਰਚ ਕੀਤੀ ਵੀ ਇਹ ਚੀਜ਼ ਕੀ ਹੈ, ਪਿੰਡਾਂ ਦੇ ਵਿੱਚ ਚੱਲਦਾ ਵੀ ਅਸੀਂ ਗੁੱਡੀ ਆਪਣੇ ਪਿੰਡ ਦੇ ਵਿੱਚ ਵੀ ਕਰਮਕਾਂਡ ਹੋਇਆ, ਸਪਸ਼ਟ ਗੱਲ ਹੈ, ਕੀ ਹੈ ਕਾਰਨ ਉਹਦਾ ਵੀ ਅਸੀਂ ਗੁੱਡੀ ਫੂਕਤੀ ਮੀਂਹ ਪੈ ਜਾਣਾ।
ਮੰਨ ਲਓ ਵੀ ਫਿਰ ਅਸੀਂ ਰੋਕਣ ਵਾਲੇ ਪਾਸੇ ਤੁਰਦੇ ਹਾਂ ਵੀ ਦੇਖੋ ਅਨੇਕਾਂ ਪਿੰਡਾਂ ਦੇ ਵਿੱਚ ਮੈਂ ਨਾ ਜਦੋਂ ਚੀਜ਼ ਨੂੰ ਪੜ੍ਹ ਕੇ ਵੇਖਿਆ, ਮੈਂ ਸਰਚ ਕੀਤੀ ਵੀ ਇਹ ਚੀਜ਼ ਕੀ ਹੈ ਪਿੰਡਾਂ ਦੇ ਵਿੱਚ ਚੱਲਦਾ ਵੀ ਅਸੀਂ ਗੁੱਡੀ ਫੂਕ ਦਈਏ। ਮੰਨ ਲਓ ਆਪਣੇ ਪਿੰਡ ਦੇ ਵਿੱਚ ਵੀ ਕਰਮਕਾਂਡ ਹੋਇਆ, ਕਿਉਂਕਿ ਸਪਸ਼ਟ ਗੱਲ ਹੈ ਕੀ ਹੈ ਕਾਰਨ ਉਹਦਾ ਵੀ ਅਸੀਂ ਗੁੱਡੀ ਫੂਕਤੀ ਮੀਂਹ ਪੈ ਜਾਣਾ। ਅਤੇ ਮੈਂ ਉਹ ਕੱਲ੍ਹ ਦਾ ਵੇਖ ਰਿਹਾ ਸੀ, ਮੀਂਹ ਜਿੰਨਾ ਪਹਿਲਾਂ ਬੱਦਲਵਾਈ ਸੀਗੀ, ਉਦੋਂ ਬਾਅਦ ਧੁੱਪ ਹੀ ਨਿਕਲੇ ਵੀ ਮੀਂਹ ਤਾਂ ਪਿਆ ਹੀ ਕੋਈ ਨਹੀਂ।
ਮੈਂ ਉਹ ਕੱਲ੍ਹ ਦਾ ਵੇਖ ਰਿਹਾ ਸੀ, ਮੀਂਹ ਜਿੰਨਾ ਪਹਿਲਾਂ ਬੱਦਲਵਾਈ ਸੀਗੀ, ਉਦੋਂ ਬਾਅਦ ਧੁੱਪ ਹੀ ਨਿਕਲੇ, ਮੀਂਹ ਤਾਂ ਪਿਆ ਹੀ।
ਪਹਿਲਾਂ ਠੰਡ ਸੀਗੀ ਅਤੇ ਗਰਮੀ ਹੋ ਗਈ, ਰਾਤ ਇੰਨੀ ਗਰਮੀ, ਕੱਲ੍ਹ ਸ਼ਾਮ ਨੂੰ ਗਰਮੀ, ਵੀ ਸਾਡੇ ਕਿਤੇ ਨਾਲ ਹੋਇਆ ਕਿ ਮੀਂਹ ਪੈ ਗਿਆ?
ਪਹਿਲਾਂ ਠੰਡ ਸੀਗੀ ਤੇ ਗਰਮੀ ਹੋ ਗਈ, ਰਾਤ ਇੰਨੀ ਗਰਮੀ, ਕੱਲ੍ਹ ਸ਼ਾਮ ਨੂੰ ਗਰਮੀ, ਸਾਡੇ ਕੀਤੇ ਨਾਲ ਹੋਇਆ ਕਿ ਮੀਂਹ ਪੈ ਗਿਆ?
ਹੋਇਆ ਕਦੇ ਵੀ ਹਾਂਜੀ ਫੂਕਤੀ ਤੇ ਹੋ ਗਿਆ ਮੀਂਹ?
ਹੋਇਆ ਕਦੇ ਵੀ ਹਾਂਜੀ ਫੂਕਤੀ ਤੇ ਹੋ ਗਿਆ ਮੀਂਹ।
ਉਹ ਚੀਜ਼ ਸਾਡੀ ਸੋਚ ਦਾ ਦਿਵਾਲਾ ਦੱਸ ਰਹੀ ਹੈ ਵੀ ਕਿੰਨੇ ਪੱਧਰ ਤੱਕ ਅਸੀਂ ਗਿਰ ਚੁੱਕੇ ਹਾਂ, ਵੀ ਸਾਨੂੰ ਇਹ ਕਰਮ ਕਾਂਡਾਂ ਕੁਰੀਤੀਆਂ ਦੇ ਵਿੱਚੋਂ ਮਿਲਣਾ ਕੁਝ, ਵੀ ਜਾਂ ਅਸੀਂ ਰੱਬ ਨੂੰ ਖੁਸ਼ ਕਰ ਦੇਣਾ, ਜਾਂ ਅਸੀਂ ਇਹ ਕਹਿ ਰਹੇ ਹਾਂ ਵੀ ਰੱਬਾ ਤੂੰ ਸਾਡਾ ਵੈਰੀ ਹੋ ਗਿਆ।
ਉਹ ਚੀਜ਼ ਸਾਡੀ ਸੋਚ ਦਾ ਦਿਵਾਲਾ ਦੱਸ ਰਹੀ ਕਿੰਨੇ ਪੱਧਰ ਤੱਕ ਅਸੀਂ ਗਿਰ ਚੁੱਕੇ ਹਾਂ, ਸਾਨੂੰ ਇਹ ਕਰਮ ਕਾਂਡਾਂ ਕੁਰੀਤੀਆਂ ਦੇ ਵਿੱਚੋਂ ਮਿਲਣਾ ਕੁਝ, ਜਾਂ ਅਸੀਂ ਰੱਬ ਨੂੰ ਖੁਸ਼ ਕਰ ਦੇਣਾ, ਜਾਂ ਅਸੀਂ ਇਹ ਕਹਿ ਰਹੇ ਹਾਂ ਵੀ ਰੱਬਾ ਤੂੰ ਸਾਡਾ ਵੈਰੀ ਹੋ ਗਿਆ।
ਅਤੇ ਜੇ ਮੰਨ ਲਓ ਮੀਂਹ ਜ਼ਿਆਦਾ ਪੈ ਗਿਆ ਫਿਰ ਕੀ ਕਰਾਂਗੇ?
ਤੇ ਜੇ ਮੰਨ ਲਓ ਮੀਂਹ ਜ਼ਿਆਦਾ ਪੈ ਗਿਆ
ਮੰਨ ਲਓ ਹੁੰਦਾ ਹੈ ਨਾ, ਝੋਨਾ ਲਾਇਆ ਕਿਸਾਨ ਨੇ, ਲਾਤਾ, ਮੀਂਹ ਜ਼ਿਆਦਾ ਪੈ ਗਿਆ ਉਦੋਂ ਫਿਰ ਅਸੀਂ ਰੱਬ ਨੂੰ ਫਿਰ ਇਹ ਵੀ ਐਂ ਵੀ ਕਰ, ਰੱਬ ਵੀ ਲੋਕਾਂ ਵਰਗਾ ਹੋਇਆ, ਬੇਈਮਾਨ ਹੋ ਗਿਆ, ਰੱਬ ਵੀ ਲੋਕਾਂ ਵਰਗਾ ਹੋਇਆ, ਰੱਬ ਵੀ ਇਹੋ ਜਿਹਾ ਹੋ ਗਿਆ।
ਮੰਨ ਲਓ ਹੁੰਦਾ ਹੈ ਝੋਨਾ ਲਾਇਆ ਕਿਸਾਨ ਨੇ, ਲਾਤਾ, ਮੀਂਹ ਜ਼ਿਆਦਾ ਪੈ ਗਿਆ, ਉਦੋਂ ਅਸੀਂ ਰੱਬ ਨੂੰ ਫਿਰ ਵੀ ਐਂ ਵੀ ਰੱਬ ਵੀ ਲੋਕਾਂ ਵਰਗਾ ਬੇਈਮਾਨ ਹੋ ਗਿਆ, ਰੱਬ ਵੀ ਲੋਕਾਂ ਵਰਗਾ ਹੋਇਆ, ਰੱਬ ਵੀ ਇਹੋ ਜਿਹਾ ਹੋ ਗਿਆ।
ਫਿਰ ਅਸੀਂ ਦੂਜੇ ਪਾਸੇ ਹੋਏ।
ਫਿਰ ਅਸੀਂ ਦੂਜੇ ਪਾਸੇ ਹੋਏ।
ਅਸੀਂ ਖੜਦੇ ਕਿਸ ਪੱਖ 'ਤੇ ਆ?
ਅਸੀਂ ਖੜਦੇ ਕਿਸ ਪੱਖ ਤੇ ਆ?
ਮੰਨ ਲਓ ਵੀ ਮੀਂਹ ਜੇ ਪੈਣਾ ਹੈ ਉਹਨੇ ਪਾ ਦੇਣਾ, ਕੁਦਰਤ ਨੇ ਪੈਣਾ ਹੈ, ਇਹ ਮੰਨ ਲਓ ਵੀ ਕੁਦਰਤ ਨੇ ਪਾਉਣਾ ਹੈ।
ਮੰਨ ਲਓ ਵੀ ਮੀਂਹ ਜੇ ਪੈਣਾ ਹੈ ਉਹਨੇ ਪਾ ਦੇਣਾ, ਕੁਦਰਤ ਨੇ ਪੈਣਾ ਹੈ, ਇਹ ਮੰਨ ਲਓ ਵੀ ਕੁਦਰਤ ਨੇ ਪਾਉਣਾ ਹੈ।
ਹੁਣ ਜੇ ਮੰਨ ਲਓ ਜਿੰਨਾ ਅਸੀਂ ਜ਼ੋਰ, ਅਸੀਂ ਕਹਿੰਦੇ ਵੀ ਆਜੋ ਗੁੱਡੀ ਫੂਕ ਦਈਏ, ਆਜੋ ਪਿੱਟ ਲਈਏ ਅਸੀਂ।
ਜੇ ਮੰਨ ਲਓ ਜਿੰਨਾ ਅਸੀਂ ਜ਼ੋਰ, ਅਸੀਂ ਕਹਿੰਦੇ ਵੀ ਆਜੋ ਗੁੱਡੀ ਫੂਕ ਦਈਏ, ਆਜੋ ਪਿੱਟ ਲਈਏ।
ਮੰਨ ਲਓ ਵੀ ਸਿਆਣੀਆਂ ਮਿਆਣੀਆਂ ਮਾਵਾਂ ਘਰਾਂ ਦੇ ਵਿੱਚ, ਮਾਫ਼ ਕਰਨਾ ਮੈਂ ਇਹ ਗੱਲ ਕਹਿਣ ਤੋਂ ਗੁਰੇਜ਼ ਨਾ ਕਰਾਂ, ਵੀ ਜਦੋਂ ਸਾਨੂੰ ਮੰਨ ਲਓ ਵੀ ਜਦੋਂ ਰਸੋਈ 'ਚੋਂ ਪਾਣੀ ਦਾ ਗਲਾਸ ਚੱਕਣਾ ਵੀ ਔਖਾ ਲੱਗਦਾ ਨਾ ਵੀ ਮੈਥੋਂ ਤੁਰਿਆ ਨਹੀਂ ਜਾਂਦਾ ਅਤੇ ਫੜਾ ਦੇ, ਉਹ ਵੀ ਮੰਨ ਲਓ ਵੀ ਇਹਦਾ ਕੀਰਨੇ ਪਾ ਪਿੱਟ ਪਿੱਟ ਕੇ, ਜਾਂ ਉਹ ਨੂੰਹਾਂ ਜਿਹੜੀਆਂ ਘਰਾਂ ਸੱਸਾਂ ਦੇ ਆਖੇ ਵੀ ਨਹੀਂ ਲੱਗਦੀਆਂ, ਉਹ ਵੀ ਸਿਆਣੀਆਂ ਬਿਆਣੀਆਂ।
ਮੰਨ ਲਓ ਸਿਆਣੀਆਂ ਮਾਣੀਆਂ ਮਾਵਾਂ ਘਰਾਂ ਦੇ ਵਿੱਚ, ਮਾਫ਼ ਕਰਨਾ ਮੈਂ ਇਹ ਗੱਲ ਕਹਿਣ ਤੋਂ ਗੁਰੇਜ਼ ਨਾ ਕਰਾਂ, ਵੀ ਜਦੋਂ ਸਾਨੂੰ ਮੰਨ ਲਓ ਵੀ ਜਦੋਂ ਰਸੋਈ 'ਚੋਂ ਪਾਣੀ ਦਾ ਗਲਾਸ ਚੱਕਣਾ ਵੀ ਫੜਾ ਦੇ, ਉਹ ਵੀ ਮੰਨ ਲਓ ਵੀ ਇਹਦਾ ਕੀਰਨੇ ਪਾ ਪਿੱਟ ਪਿੱਟ ਕੇ, ਜਾਂ ਉਹ ਨੂੰਹਾਂ ਜਿਹੜੀਆਂ ਘਰਾਂ ਸੱਸਾਂ ਦੇ ਆਖੇ ਵੀ ਨਹੀਂ ਲੱਗਦੀਆਂ, ਉਹ ਵੀ ਸਿਆਣੀਆਂ ਬਿਆਣੀਆਂ।
ਮੰਨ ਲਓ ਵੀ ਇਹ ਕਰਮ ਕਾਂਡ ਕੁਰੀਤੀਆਂ ਕਰਦਾ ਵੀ ਆ ਜਾਓ ਆਹ ਕੰਮ, ਮੈਂ ਕਹਿੰਦਾ ਵੀ ਉਦੋਂ ਐਨਰਜੀ ਪਤਾ ਨਹੀਂ ਕਿੱਥੋਂ ਆਉਂਦੀ ਹੈ ਸਾਡੇ 'ਚ ਵੀ ਇਹ ਮਨਮਤ ਕਰਨ ਦੇ ਲਈ।
ਮੰਨ ਲਓ ਵੀ ਕਰਮ ਕਾਂਡ ਕੁਰੀਤੀਆਂ ਕਰਦਾ ਵੀ ਆਹ ਕੰਮ, ਮੈਂ ਕਹਿੰਦਾ ਵੀ ਉਦੋਂ ਐਨਰਜੀ ਪਤਾ ਨਹੀਂ ਕਿੱਥੋਂ ਆਉਂਦੀ ਹੈ ਸਾਡੇ 'ਚ ਵੀ ਇਹ ਕਰਨ ਦੇ ਲਈ।
ਅਤੇ ਮੰਨ ਲਓ ਵੀ ਜੇ ਰੱਬ ਚਾਵੇ, ਜੇ ਕੁਦਰਤ ਚਾਹੂਗੀ ਤਾਂ ਹੋ ਜਾਣਾ, ਗੁੱਡੀ ਫੂਕਣ ਦੇ ਨਾਲ ਮੀਂਹ ਪੈ ਜਾਣਾ।
ਮੰਨ ਲਓ ਵੀ ਜੇ ਰੱਬ ਚਾਵੇ, ਜੇ ਕੁਦਰਤ ਚਾਹੂਗੀ ਤਾਂ ਹੋ ਜਾਣਾ, ਫੂਕਣ ਦੇ ਨਾਲ ਮੀਂਹ ਪੈ ਜਾਣਾ।
ਸਾਨੂੰ ਜਿਹੜੇ ਵੀਰ ਭੈਣਾਂ ਪੜ੍ਹਦੇ ਉਹਨਾਂ ਨੂੰ ਪਤਾ ਹੈ ਦੁਬਈ ਦਾ ਟੈਂਪਰੇਚਰ ਸਗੋਂ ਘਟ ਚੁੱਕਿਆ ਹੈ ਤੇ ਪੰਜਾਬ ਦਾ, ਭਾਰਤ ਦਾ ਵੱਧ ਚੁੱਕਿਆ।
ਸਾਨੂੰ ਜਿਹੜੇ ਵੀਰ ਭੈਣਾਂ ਪੜ੍ਹਦੇ ਉਹਨਾਂ ਨੂੰ ਪਤਾ ਹੈ
ਕਿਉਂ? ਕਿਉਂਕਿ ਰੁੱਖ ਅਸੀਂ ਰਹਿਣ ਨਹੀਂ ਦਿੱਤੇ। ਮਤਲਬ ਜਿੰਨਾ ਜ਼ੋਰ ਅਸੀਂ ਉਧਰ ਨੂੰ ਲਾ ਰਹੇ ਹਾਂ ਤੇ ਕੋਸ਼ਿਸ਼ ਇਹ ਨਹੀਂ ਹੋ ਸਕਦੀ ਸਾਡੀ ਵੀ ਅਸੀਂ ਦਰਖਤ ਲਾ ਦਈਏ ਵੀ ਹੋ ਸਕਦਾ ਮੀਂਹ ਪਈ ਜਾਵੇ, ਕਿਉਂਕਿ ਪੈਣਾ ਉਹਨੇ ਕੁਦਰਤ ਦੇ ਹਿਸਾਬ, ਮੰਨ ਲਓ ਵੀ ਜੋ ਕੁਦਰਤ ਜਿਵੇਂ ਦੀ ਹੈ ਉਸ ਹਿਸਾਬ ਦੇ ਨਾਲ ਮੀਂਹ ਪੈਣਾ। ਜੇ ਦਰਖਤ ਜ਼ਿਆਦੇ ਹੋਣਗੇ ਮੀਂਹ ਜ਼ਿਆਦੇ ਪੈ ਜਾਣਾ, ਉਹਨਾਂ ਥਾਵਾਂ 'ਤੇ ਪੈਂਦਾ ਮੀਂਹ ਜਿੱਥੇ ਦਰਖਤ ਹੋਣਗੇ। ਤੇ ਜੇ ਅਸੀਂ ਰਹਿਣ ਹੀ ਕੋਈ ਨਹੀਂ ਦਿੱਤੇ, ਭਾਵੇਂ ਅਸੀਂ ਗੁੱਡੀਆਂ ਫੂਕੀ ਜਾਈਏ, ਭਾਵੇਂ ਜੋ ਮਰਜ਼ੀ ਫੂਕੀ ਜਾਈਏ, ਉਹਨੇ ਨਹੀਂ ਪੈਣਾ। ਇਹਦੇ ਨਾਲ ਕੀ ਹੋ ਜਾਣਾ? ਮੰਨ ਲਓ ਬੜੇ ਪਿੰਡਾਂ ਦੇ ਵਿੱਚ ਆ ਜਾਓ ਜੀ ਜੱਗ ਕਰ ਦਈਏ, ਕੀ ਹੋ ਜਾਣਾ, ਮੀਂਹ ਪੈ ਜਾਣਾ। ਅੱਛਾ ਜੇ ਜ਼ਿਆਦਾ ਪੈ ਗਿਆ ਹੁਣ ਕੀ ਕਰੀਏ? ਕਹਿੰਦੇ ਜੀ ਹੁਣ ਪਤਾ ਨਹੀਂ ਪਨਾਲੇ ਥੱਲੇ ਦੱਬ ਦੁੱਬ ਦਿੰਦੇ ਆ ਕੁਛ, ਕਹਿੰਦੇ ਵੀ ਹੁਣ ਆਹ ਚੀਜ਼ਾਂ ਦੱਬਦੀ। ਮੰਨ ਲਓ ਵੀ ਆਹ ਕੁਛ ਜਿਹੜਾ ਚੱਲ ਰਿਹਾ ਇਹ ਦੱਸਦੀ ਹੈ ਸੋਚ ਵੀ ਇਹਨਾਂ ਲੋਕਾਂ ਦੇ ਦਿਵਾਲੇ ਨਿਕਲ ਚੁੱਕਿਆ ਦਿਮਾਗਾਂ ਦੇ। ਫਿਰ ਅਸੀਂ ਦਿਹਾੜੇ ਵੀ ਗੁਰੂਆਂ ਦੇ, ਪ੍ਰਕਾਸ਼ ਪੁਰਬ ਵੀ, ਸ਼ਹੀਦੀ ਦਿਹਾੜੇ ਵੀ, ਮੰਨ ਲਓ ਵੀ ਜਿਹੜੀ ਸੋਚ ਗੁਰੂ ਨਾਨਕ ਦਰ ਦੇ ਉਲਟ ਹੋਵੇ, ਗੁਰੂ ਦੇ ਉਲਟ ਹੋਵੇ, ਗੁਰੂ ਤਾਂ ਇਹ ਗੱਲ ਦਾ ਯਕੀਨ ਦਿਵਾ ਰਿਹਾ ਵੀ ਭਾਈ ਸਾਰਾ ਕੁਝ ਉਹਦੇ ਹੱਥ ਵਿੱਚ ਹੈ। ਸਭਨਾ ਜੀਆਂ ਕਾ ਇੱਕ ਦਾਤਾ, ਕਰਨ ਕਾਰਨ ਪ੍ਰਭ ਏਕ ਹੈ, ਸਭ ਕੁਝ ਕਰਨ ਕਰਾਉਣ ਵਾਲਾ ਉਹ ਹੈ। ਆਪਾਂ ਪਿੱਛੇ ਸਾਰੇ ਮੰਨ ਲਓ ਨਗਰ ਨੇ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾਇਆ, ਸ਼ਹੀਦੀ ਦਿਹਾੜਾ ਮਨਾਇਆ ਨਾ, ਕੀ ਸਿੱਖਿਆ ਮਿਲਦੀ ਹੈ ਉਹਦੇ ਵਿੱਚੋਂ? ਕੀ ਅਸੀਂ ਉਸ ਚੀਜ਼ ਤੋਂ ਸਮਝਿਆ? ਮੰਨ ਲਓ ਵੀ ਉਹ ਕਹਿੰਦੇ ਵੀ ਜੋ ਮਾਲਕ ਦਾ ਭਾਣਾ ਹੈ ਉਵੇਂ ਹੋਣਾ ਹੈ। ਤੇ ਜੇ ਇਹੋ ਜਿਹੇ ਕ੍ਰਿਤੀਆਂ ਕਰ ਕਰਕੇ, ਜੇ ਕਰਮਕਾਂਡ ਕਰ ਕਰਕੇ ਗੁਰੂ ਅਰਜਨ ਸਾਹਿਬ ਇਹੋ ਜਿਹੇ ਕਰਿਸ਼ਮੇ ਦਿਖਾ ਦਿੰਦੇ ਵੀ ਦੇਖੋ ਜੀ ਆਹ ਕੁਝ ਕਰਤਾ, ਆਹ ਕੁਝ ਹੋ ਗਿਆ, ਕਰਨ ਨੂੰ ਕੁਝ ਉਹ ਕੁਝ, ਮੰਨ ਲਓ ਵੀ ਐਡੇ ਵੱਡੇ ਉਹ ਜੇ ਕਹਿ ਦਈਏ ਵੀ ਰਹਿਬਰ ਸੀ, ਐਡੀ ਵੱਡੀ ਪਾਤਸ਼ਾਹੀ ਹੈ, ਤੇ ਇੱਥੇ ਤਾਂ ਭੁਚਾਲ ਆ ਜਾਣੇ ਚਾਹੀਦੇ ਸੀ, ਫਿਰ ਬੁਰਾ ਹਾਲ ਹੋ ਜਾਣਾ ਚਾਹੀਦਾ ਸੀ। ਅਸੀਂ ਇਹਨਾਂ ਚੀਜ਼ਾਂ ਨੂੰ ਛੱਡਾਂਗੇ ਕਿਵੇਂ? ਅਸੀਂ ਇਸ ਗੱਲ ਨੂੰ ਕਹਿ ਦਾਂਗੇ ਵੀ ਅਸੀਂ ਗੁਰੂ ਨੂੰ ਸਮਰਪਿਤ, ਅਸੀਂ ਗੁਰੂ ਨੂੰ ਮੰਨਦੇ ਹਾਂ, ਹੋਰ ਤਾਂ ਕਿਸੇ ਨੂੰ ਮੰਨਦੇ ਹੀ ਨਹੀਂ। ਅਗਲਾ ਕਹੂ ਵੀ ਇਹ ਗੁਰੂ ਨੂੰ ਮੰਨਣ ਵਾਲੇ ਲੋਕ ਹੈ। ਮਨ ਮਤ ਦੇ ਨਾਲ ਸਾਡੇ ਸਿਰ ਭਰੇ ਪਏ ਆ, ਸਾਡੇ ਦਿਮਾਗ ਭਰੇ ਪਏ ਆ। ਮੈਂ ਸੋਚਦਾ ਵੀ ਕਿਹੜੀ ਜ਼ੁਬਾਨ ਦੇ ਨਾਲ ਅਸੀਂ ਕਹਿ ਦਿੰਦੇ ਹਾਂ ਵੀ ਸਭਨਾ ਜੀਆਂ ਕਾ ਇੱਕ ਦਾਤਾ, ਵੀ ਗੁਰੂ ਤੋਂ ਬਿਨਾਂ ਮੇਰਾ ਹੈ ਹੀ ਕੋਈ ਨਹੀਂ ਹੈ। ਕਿਵੇਂ ਕਹਿ ਦਿੰਦੇ ਹਾਂ ਅਸੀਂ? ਕਿੱਦਣ ਕਰਮਕਾਂਡ ਹੁਣ ਆਹ ਚੀਜ਼ਾਂ ਨੂੰ ਸਿਖਾਉਣ ਦੇ ਲਈ ਤਾਂ ਘਰਾਂ ਤੱਕ ਪਹੁੰਚਣਾ ਨਹੀਂ ਨਾ ਪੈਣਾ। ਆਹ ਚੀਜ਼ਾਂ ਤਾਂ ਸਾਨੂੰ ਘਰਾਂ 'ਚ ਆ ਕੇ ਕੋਈ ਦੱਸੂਗਾ ਨਹੀਂ, ਇੰਨਾ ਕੁ ਤਾਂ ਸਾਨੂੰ ਪਤਾ ਹੈ, ਪੜ੍ਹਾਈ ਦਾ ਯੁੱਗ ਹੈ, ਪੜ੍ਹੇ ਲਿਖੇ ਅਸੀਂ, ਸਾਡੇ ਧੀਆਂ ਪੁੱਤਰ ਪੜ੍ਹ ਚੁੱਕੇ ਹੈ, ਅਸੀਂ ਕਿੰਨਾ ਗੱਲਾਂ 'ਤੇ ਯਕੀਨ ਕਰ ਰਹੇ ਹਾਂ। ਤੇ ਮਾਫ਼ ਕਰਨਾ, ਮੰਨ ਲਓ ਵੀ ਅਸੀਂ ਕਿਸੇ ਗੁੱਡੀ ਫੂਕਣ 'ਤੇ ਇਤਰਾਜ਼ ਕਰ ਰਹੇ ਹਾਂ, ਜਾਂ ਇੱਦਾਂ ਕਹਿ ਲਓ ਵੀ ਦੇਖੋ ਜੀ ਮੀਂਹ ਪੈ ਜਾਣਾ, ਰੱਬ ਨੂੰ ਪਤਾ ਲੱਗੇ ਵੀ ਦੇਖੋ ਬੱਚਿਆਂ ਨੇ ਇਹ ਪਤਾ ਕੀ ਹੈ, ਪੁਰਾਤਨ ਰੀਤ ਕੀ ਸੀ, ਇਹ ਕੀ ਦਿਖਾਇਆ ਜਾਂਦਾ। ਇੱਕ ਜਿਵੇਂ ਆਪਾਂ ਕਹਿੰਦੇ ਅਣਜਾਣ ਬੰਦਾ ਨਹੀਂ, ਜਿਹਨੂੰ ਆਪਾਂ ਪਿੰਡ ਵਿੱਚ ਕਹਿੰਦੇ ਵੀ ਇਹਨੂੰ ਪਤਾ ਤਾਂ ਲੱਗੇ, ਮਾੜੀ ਜਿਹੀ ਹਲੂਣਾ ਮਾਰੋ, ਵੀ ਰੱਬ ਨੂੰ ਵੀ ਅਸੀਂ ਆਪਣਾ ਵੀ ਪਤਾ ਨਹੀਂ ਰੱਬ ਕਿੱਧਰ ਝਾਕ ਰਿਹਾ, ਇਹਨੂੰ ਹਲੂਣਾ ਮਾਰੋ। ਪੁਰਾਣੇ ਸਮਿਆਂ ਦੇ ਵਿੱਚ ਇਹ ਰੀਤਾਂ ਚੱਲੀਆਂ ਸੀ।
ਸੀ।
ਖੇਡਾਂ ਖੇਡਾਂ ਹੀ ਹੁੰਦੀਆਂ ਬੱਚਿਆਂ ਦੀਆਂ। ਮੰਨ ਲਓ ਵੀ ਗੁੱਡੀ ਫੂਕ ਦਵੋ, ਕੀ ਸੀ ਉਹਦਾ ਅਹਿਸਾਸ? ਇਹ ਸੀ ਵੀ ਦੇਖੋ ਜੀ ਇੰਨੀ ਗਰਮੀ ਹੈ, ਬੱਚੇ ਖੇਡਣੋਂ ਵੀ ਹਟ ਗਏ, ਬੱਚਿਆਂ ਨੇ ਖਿਡੌਣੇ ਛੱਡਤੇ ਵੀ ਗਰਮੀ ਬਹੁਤ ਹੈ, ਖੇਡੇ ਨਹੀਂ ਜਾ ਰਿਹਾ, ਵੀ ਤਾਂ ਜਾ ਕੇ ਗੁੱਡੀ ਫੂਕ ਦੋ, ਦੇਖਾ ਰੱਬਾ ਤੂੰ ਕਹਿਰ ਕਰਤਾ, ਦੇਖੋ ਬੱਚਿਆਂ ਤੋਂ ਵੀ ਨਹੀਂ ਖੇਡਿਆ ਜਾ ਰਿਹਾ। ਕਮਾਲ ਦੀ ਗੱਲ ਵੀ ਰੱਬ ਸਾਡੇ ਵਰਗਾ ਹੈ, ਵੀ ਸਾਡੇ ਵਰਗਾ ਹੋਇਆ ਪਿਆ ਰੱਬ, ਵੀ ਕਮਲਾ ਹੋ ਗਿਆ, ਵੀ ਜਿਵੇਂ ਉਹਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ ਕੁਝ। ਮੰਨ ਲਓ ਇਹ ਕਿੱਥੇ ਜਾਵਾਂਗੇ ਅਸੀਂ, ਕਿਹੋ ਜਿਹੀਆਂ ਸੋਚਾਂ ਨੇ ਦੁਨੀਆ ਦੀਆਂ ਅਸੀਂ ਗੱਲਾਂ ਕਰਦੇ ਵੀ ਚੰਦਰਮਾ 'ਤੇ ਪਹੁੰਚ ਗਈ, ਖੋਜਾਂ ਇੱਥੋਂ ਤੱਕ ਹੋ ਗਈਆਂ, ਅਸੀਂ ਇਹਨਾਂ ਚੀਜ਼ਾਂ ਚੋਂ ਨਹੀਂ ਨਿਕਲੇ, ਅਸੀਂ ਆਹ ਸੋਚਾਂ ਚੋਂ ਨਹੀਂ ਨਿਕਲੇ। ਮੰਨ ਲਓ ਇਹ ਪਿੱਛੇ ਥੋੜ੍ਹੇ ਮਹੀਨੇ ਹੋਏ ਆ ਦੁਬਈ ਦੇ ਵਿੱਚ ਕੀ ਕੁਝ ਨੁਕਸਾਨ, ਉਹਨਾਂ ਨੇ ਤਾਂ ਕਦੇ ਕੋਈ ਗੁੱਡੀ ਫੂਕੀ ਨਹੀਂ ਹੈ ਵੀ ਉਹਨਾਂ ਨੇ ਗੁੱਡੀ ਫੂਕਦੇ ਤੇ ਹੜ੍ਹ ਦੇ ਹੜ੍ਹ ਆ ਗਏ, ਉੱਥੇ ਮੀਂਹ ਇੰਨਾ ਜ਼ਿਆਦਾ ਪੈ ਗਿਆ। ਵੀ ਸਾਡੇ ਦਿਮਾਗ ਦੇ ਵਿੱਚ ਹੀ ਕਿਉਂ ਆਉਂਦੀਆਂ ਨੇ ਇਹ ਸੋਚਾਂ? ਸਮੇਂ ਦੇ ਹਿਸਾਬ ਦੇ ਨਾਲ ਬਦਲਦੇ ਕਿਉਂ ਨਹੀਂ ਅਸੀਂ? ਤੇ ਮਾਫ ਕਰਨਾ, ਜਿਸ ਹਿਸਾਬ ਦੇ ਨਾਲ ਮੰਨ ਲਓ ਅਸੀਂ ਤਾਂ ਨਿਰਜੀਵ ਚੀਜ਼ ਗੁੱਡੀ ਦੀ ਗੱਲ ਕਰ ਰਹੇ ਹਾਂ, ਤੇ ਜਿੰਨੀਆਂ ਇੱਥੇ ਭਰੂਣ ਹੱਤਿਆਵਾਂ ਹੋ ਰਹੀਆਂ ਨੇ, ਤੇ ਲੋੜਾਂ ਨਾ ਜੇ ਇੱਥੇ ਮੀਂਹ ਦਾ ਬਰਸਾਤਾਂ ਵੀ, ਮੁਰਦਾ ਗੁੱਡੀ ਦੀ ਗੱਲ ਕੀ ਕਰੀਏ, ਇੱਥੇ ਤਾਂ ਜਿਉਂਦੀਆਂ ਬੜੀਆਂ ਸਾੜਤੀਆਂ, ਕੁੱਖਾਂ ਦੇ ਵਿੱਚ ਖਤਮ ਕਰਤੀਆਂ। ਸਾਨੂੰ ਤਾਂ ਉਦੋਂ ਨਹੀਂ ਕਦੇ ਦਰਦ ਹੋਇਆ, ਸਾਨੂੰ ਤਾਂ ਉਸ ਚੀਜ਼ ਦਾ ਨਹੀਂ ਹੋਇਆ। ਉਹ ਸੋਚ ਬਾਰੇ, ਉਹਦੇ ਬਾਰੇ ਵੀ ਕਦੇ ਵੇਖ ਲਓ ਵੀ ਆਹ ਚੀਜ਼ਾਂ ਵੀ ਚੱਲਦੀਆਂ ਨੇ ਇੱਥੇ। ਕਰਮ ਬੰਦੇ ਆ ਤੇਰੇ ਖੁਦ ਦੇ ਆਪਣੇ ਆ। ਮੰਨ ਲਓ ਵੀ ਅਸੀਂ ਚਾਹੁੰਦੇ ਆ ਵੀ ਦੁੱਖ ਸੁੱਖ ਆਏ ਆ ਮੇਰੇ ਹੱਥ ਦੇ ਵਿੱਚ, ਅਸੀਂ ਚਾਹ ਲਿਆ ਤੇ ਰੱਬ ਨੂੰ ਖੁਸ਼ ਕਰ ਲਿਆ, ਚਾਹ ਲਿਆ ਦੁਖੀ ਕਰਤਾ। ਮੈਂ ਆਮ ਗੱਲ ਕਰਦਾ ਹੁੰਦਾ ਵੀ ਸਭ ਕੁਝ ਉਹਦੇ ਹੱਥ ਵਿੱਚ। ਆਪਾਂ ਗੁਰਬਾਣੀ ਵਿੱਚੋਂ ਹਰ ਰੋਜ਼ ਵਿਚਾਰਦੇ ਹਾਂ ਵੀ ਸਭ ਕੁਝ ਹੈ ਉਹਦੇ ਹੱਥ ਵਿੱਚ ਹੈ, ਤੂੰ ਬੰਦਿਆ ਰਹਿਣਾ ਸਿੱਖ ਬਸ। ਤੇ ਜਿਹੜੇ ਨੇ ਪੈਦਾ ਕੀਤਾ ਨਾ, ਉਹਨੂੰ ਆਪਣੇ ਆਪ ਫਿਕਰ ਹੈ, ਉਹਨੂੰ ਦੱਸਣ ਦੀ ਲੋੜ ਨਹੀਂ ਹੈ। ਆਪੀ ਨਾ ਆਪ ਸਾਜਿਓ, ਆਪੀ ਨਾ ਰਚਿਓ ਨਾਇ, ਦੁਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਓ। ਜਿਨ ਜਿਉ ਉਪਾਇ ਰਿਜ਼ਕ ਅਮਰਾਵੈ, ਸਭ ਘਟ ਭੀਤਰ ਹਾਟ ਚਲਾਵੈ। ਜਿਹੜੇ ਨੇ ਬਣਾ ਤਾ, ਜਿਹੜੇ ਨੇ ਭੇਜ ਤਾ, ਉਹਨੇ ਸਭ ਲੋੜਾਂ ਤੇਰੇ ਲਈ ਬਣਾ ਕੇ ਭੇਜੀਆਂ ਨੇ। ਤੇ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੀਏ, ਇਹਨਾਂ ਚੀਜ਼ਾਂ ਨੂੰ ਸਮਝੀਏ ਵੀ ਜ਼ਮਾਨਾ ਬੜਾ ਐਡਵਾਂਸ ਹੈ, ਅਸੀਂ ਅੱਜ ਵੀ ਉਹੀ ਕਰਮਕਾਂਡ ਕਰੀ ਜਾ ਰਹੇ ਹਾਂ, ਮਨਮਤ ਕਰੀ ਜਾ ਰਹੇ ਹਾਂ। ਅਸੀਂ ਫਿਰ ਕਿਵੇਂ ਕਹਿ ਸਕਦੇ ਅਸੀਂ ਗੁਰਬਾਣੀ ਵਾਲੇ ਹਾਂ, ਅਸੀਂ ਗੁਰੂ ਨੂੰ ਮੰਨਣ ਵਾਲੇ ਹਾਂ? ਤੇ ਆਪਾਂ ਗੱਲ ਕਰ ਰਹੇ ਸਾਂ ਵੀ ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਣਾਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਚਿੱਤ ਵਿੱਚ ਆਸਾ ਰੱਖੋ, ਦੁੱਖ ਗਵਾਉਣ ਵਾਲਾ ਉਹੀ ਹੈ, ਦੁੱਖ ਦੂਰ ਕਰਨ ਵਾਲਾ ਉਹ ਹੈ। ਤੇ ਸਤਿਗੁਰੂ ਕਹਿੰਦੇ ਇਤ ਮਾਰਗ ਚੱਲੇ ਭਾਈਅੜੇ, ਗੁਰ ਕਹੈ ਸੋ ਕਾਰ ਕਮਾਏ ਜੀਓ।
ਜੇ ਗੁਰੂ ਦੇ ਮਾਰਗ ਤੇ ਚੱਲਣਾ ਹੈ, ਜੋ ਗੁਰੂ ਕਹਿ ਰਿਹਾ ਉਸ ਕਾਰ ਨੂੰ ਕਮਾ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ। ਗੁਰੂ ਤਾਂ ਇਹ ਗੱਲ ਕਹਿੰਦਾ ਵੀ ਸਾਰਾ ਕੁਝ ਉਹਦੇ ਹੱਥ ਹੈ ਤੇ ਅਸੀਂ ਆਪਦੀ ਮੱਤ ਛੱਡਣ ਨੂੰ ਤਿਆਰ ਨਹੀਂ। ਸਤਿਗੁਰੂ ਕਹਿੰਦੇ ਤਿਆਗੇ ਮਨ ਕੀ ਮਤੜੀ, ਵਿਸਾਰੇ ਦੂਜਾ ਭਾਉ ਜੀਓ। ਜੇ ਗੁਰੂ ਦੇ ਮਾਰਗ ਤੇ ਚੱਲਣਾ, ਗੁਰੂ ਵਾਲੀ ਮੱਤ ਲੈ ਕੇ ਚੱਲਣਾ ਪੈਣਾ। ਇੱਥੇ ਦੂਜੀ ਮੱਤ ਜਾਂ ਇੱਦਾਂ ਕਹ ਲਓ ਮਨ ਮੱਤ ਛੱਡ ਕੇ ਆਉਣੀ ਪੈਣੀ ਹੈ। ਤੇ ਜਾਂ ਤਾਂ ਇੱਕ ਪਾਸੇ ਹੋ ਜਾਈਏ, ਅਸੀਂ ਗੁਰੂ ਵਾਲੇ ਅਖਵਾ ਲਈਏ ਵੀ ਸਾਡਾ ਗੁਰੂ ਤੋਂ ਬਿਨਾਂ ਕੋਈ ਨਹੀਂ ਹੈ, ਤੇ ਜਾਂ ਫਿਰ ਇਹ ਪਾਸਾ ਛੱਡ ਕੇ ਅਸੀਂ ਹੋ ਮਨ ਮੱਤ ਵਾਲੇ ਪਾਸੇ ਜਾਈਏ ਵੀ ਅਸੀਂ ਕਰਨਾ ਹੀ ਇਹੋ ਜਿਹਾ ਕੁਛ ਹੈ। ਤੇ ਆਪਾਂ ਗੱਲ ਕਰ ਰਹੇ ਹਾਂ ਗੁਰੂ ਨਾਨਕ ਦਰ ਦਾ ਇਹ ਫਰਜ਼ ਹੈ, ਆਪਣਾ ਤਾਂ ਹੋਕਾ ਦੇਣ ਦਾ ਫਰਜ਼ ਹੈ ਵੀ ਆਪਾਂ ਤਾਂ ਹੋਕਾ ਦੇਣਾ ਹੈ, ਗੱਲ ਗੁਰਬਾਣੀ ਦੀ ਕਰਨੀ ਹੈ, ਗੱਲ ਸਮਝ ਦੀ ਕਰਨੀ ਹੈ ਵੀ ਜਿਹਦੇ ਚੀਜ਼ ਨਾਲ ਭਲਾ ਹੋ ਜਾਵੇ ਅਸੀਂ ਉਹ ਕਿਉਂ ਨਹੀਂ ਕਰ ਰਹੇ, ਅਸੀਂ ਰੁੱਖ ਕਿਉਂ ਨਹੀਂ ਲਾ ਰਹੇ। ਰੁੱਖ ਲਾ ਦਿਓ, ਇੰਨਾ ਥਾਂ ਹੈ, ਮੰਨ ਲਓ ਜਿੱਥੇ ਮਰਜ਼ੀ ਚਿੱਤ ਕਰ ਦਿਓ, ਉਹਦੀ ਪਾਲਣ ਪੋਸ਼ਣਾ ਕਰ ਲਓ ਕਰਮ ਕਾਂਡਾਂ ਦੀ ਬਜਾਏ। ਇਸ ਲਈ ਇਹਨਾਂ ਗੱਲਾਂ 'ਤੇ ਭਰੋਸਾ ਛੱਡੀਏ ਇਹਨਾਂ ਤੋਂ, ਜੋ ਸੱਚ ਹੈ, ਜਿਹਦੇ ਨਾਲ ਸੱਚੀਓ ਫਰਕ ਕੁਝ ਪੈ ਸਕਦਾ ਉਹ ਕਰੀਏ, ਸਿਆਣੇ ਬਣੀਏ, ਦਾਤਾ ਰਹਿਮਤ ਕਰੇ। ਤਾਂ ਆਪਾਂ ਗੱਲ ਕਰਦੇ ਹਾਂ ਵੀ ਗੁਰਬਾਣੀ ਸਾਨੂੰ ਸਿਆਣੇ ਕਰਦੀ ਹੈ। ਕਮਲਪੁਣਾ ਛੱਡੀਏ ਤੇ ਸਿਆਣੇ ਹੋ ਜਾਈਏ ਗੁਰੂ ਨਾਲ ਜੁੜ ਕੇ। ਇਤਨੀਆਂ ਕੁ ਬੇਨਤੀਆਂ ਸਰਬੱਤ ਸੰਗਤਾਂ ਨੇ ਭਾਈ ਪ੍ਰਵਾਨ ਕਰ ਲੈਣੀਆਂ, ਵਿਚਾਰਾਂ ਕਰਦੇ ਹਾਂ। ਭੁੱਲਾਂ ਹੋਣੀਆਂ ਸੁਭਾਵਿਕ ਨੇ, ਸਤਿਗੁਰੂ ਬਖਸ਼ਣ ਯੋਗ ਹੈ। ਸਭਨਾਂ ਦਾ ਧੰਨਵਾਦ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।